ਜੀ ਕਰਦਾ ਨਾ ਰੁੜ ਦੇ ਸੁੱਤਾ ਪਿਆ ਝਾੜੂ ਮਾਰਾਂ ਪਿਛਵਾੜੇ ਤੇ, ਮਰ ਜਾਣਾ ਕਿਵੇਂ ਪਿਆ ਜੱਫਾ ਹੀ ਪਾਈ ਹੈਂ। ਵੇ ਸੁਣਦਾ ਹੈ?
ਹਾਂ, ਕੀ ਹੋ ਗਿਆ?
ਉੱਠ ਜਾ, ਤਿੱਖੜ ਦੁਪਹਿਰਾ ਚੜ ਗਿਆ।
ਹੈਂ, ਦੁਪਹਿਰਾ ਹੋ ਗਿਆ?
12 ਵਜੇ ਪਏ ਐ।
ਮੈਂ ਆੜ੍ਹਤੀ ਦੇ ਵੀ ਜਾ ਕੇ ਆਉਣਾ।
ਆਹਾ ਹਾ ਹਾ, ਨਾ ਐਂ ਦੱਸ ਮੈਨੂੰ ਭਲਿਆ ਮਾਨਸਾ, ਆਹਾ ਕਿਹੜਾ ਟਾਈਮ ਆੜਤੀਏ ਕੋਲੇ ਜਾਣ ਦਾ? ਸਵੇਰ ਦਾ ਤਾਂ ਮੂੰਹ ਟੱਡ ਕੇ ਪਿਆ, ਰਾਤ ਨੂੰ ਡੱਫ ਲੈਣਾ ਮਣ ਮਣ ਮੂਤ। ਆ ਦੇਖ ਲੈ, ਉਸੇ ਕੱਪੜਿਆਂ 'ਚ ਕੱਲਾ ਸਰਾਣਾ ਦੇ ਕੇ ਗਈ ਐ। ਨਾ ਤੈਨੂੰ ਤਾਂ ਮੈਂ ਚੱਕ ਕੇ ਅੰਦਰ ਵੀ ਨਹੀਂ ਪਾ ਸਕਦੀ, ਐਡਾ ਮੋਟਾ ਹੋਇਆ ਪਿਆ।
ਉਹ ਬਖਸ਼ ਦਿਆ ਕਰ, ਬਖਸ਼ ਦਿਆ ਕਰ, ਹਰ ਬਾਤ ਮੂੰਹ ਪਾੜੀ ਜਾਂਦੀ ਹੁੰਦੀ ਆ, ਮੈਨੂੰ ਕੰਮ ਕਰ ਲੈਣ ਦੇ ਕੋਈ। ਮੈਂ ਆੜ੍ਹਤੇ ਜਾ ਕੇ ਆਉਣਾ।
ਕੰਮ ਕਰ ਲੈਣ ਦੇ ਨਾ, ਹੁਣ 12 ਵਜੇ ਪਿਆ, ਹੁਣ ਕਿਹੜਾ ਕੰਮ ਕਰੇਗਾ ਤੂੰ? ਆੜਤੀਆ ਤੈਨੂੰ ਹੁਣ ਮਿਲ ਨਾ ਜਾਵੇ ਉੱਥੇ, ਅਗਲਾ ਨਿਕਲ ਗਿਆ ਹੂ।
ਚੱਲ ਚੁੱਪ ਕਰ, ਕੰਮ ਕਰ, ਮੈਂ ਜਾਨਾ।
ਕੰਮ ਕਰ, ਖਹਿੜਾ ਛਡਾ ਕੇ ਭੱਜਣ ਨੂੰ ਰਹਿੰਦਾ ਸਾਰਾ ਦਿਨ। ਲੁਕ ਲੁਕ ਕੇ ਨਾ ਮਰਜ਼ੀ ਕਰਾ ਲਓ, ਐ ਨਹੀਂ ਹੈਗਾ ਮੈਂ ਸਾਰਾ ਬਾਲਣ ਟੁੱਕਣ ਮੈਨੂੰ ਕਰਨਾ ਪੈਂਦਾ ਹੈ। ਨਾ ਦੱਸ ਮੈਂ ਕੀ ਕੀ ਧੰਦਾ ਕਰੀ ਜਾਵਾਂ ਸਾਰਾ ਦਿਨ। ਪਕਾ ਮਾਰਿਆ ਇਹਨਾਂ ਨੇ ਮੈਨੂੰ। ਕੀ ਕਰਾਂ ਇਹਨਾਂ ਦਾ?
ਇਹ ਬੱਸ ਕਰਿਆ ਕਰ, ਕਦੇ ਤਾਂ ਤੂੰ ਚੰਗੇ ਮੂੰਹ ਨਾਲ ਬੋਲ ਪਿਆ ਕਰ ਮੇਰੇ ਪੁੱਤ ਨੂੰ। ਤੂੰ ਸਵੇਰੇ ਸਵੇਰੇ ਹੀ ਲੱਗ ਜਾਂਦੀ ਆ, ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ?
ਮਾਤਾ, ਆ ਬੰਨੇ ਹੱਥ ਨਾ, ਤੂੰ ਉਹਦੇ ਪੁੱਤ ਦੀ ਆਰਤੀ ਤਾਰ ਲਿਆ ਕਰ। ਸਾਰਾ ਦਿਨ ਉਹ ਪੀਂਦਾ ਹੈ, ਡੱਪਦਾ, ਡੱਪ ਕੇ ਘਰੇ ਆ ਕੇ ਡਿੱਗ ਕੇ ਪੈ ਜਾਂਦਾ।
ਨਹੀਂ, ਸਾਰਾ ਦਿਨ ਤਾਂ ਉਹ ਕੰਮ ਕਰਦਾ ਤੇਰੇ ਮੂਹਰੇ, ਹੈਂ?
ਨਾ ਮਾਤਾ, ਮੈਨੂੰ ਐਂ ਦੱਸ, ਬੰਦਾ ਆਪਦੇ ਟੱਬਰ ਨਾਲ 2 ਮਿੰਟ ਬੈਠ ਕੇ ਦੁੱਖ ਸੁੱਖ ਤਾਂ ਕਰਦਾ ਹੈ, ਉਹ ਤਾਂ ਮੇਰੇ ਨਾਲ ਕੋਈ ਦੁੱਖ ਸੁੱਖ ਦੀ ਗੱਲ ਹੀ ਨਹੀਂ ਕਰਦਾ। ਆਉਂਦਾ ਹੈ, ਆ ਕੇ ਡੱਫ ਕੇ ਪੈ ਜਾਂਦਾ ਹੈ, ਉੱਠਦਾ ਹੈ, ਉੱਠ ਕੇ ਸਵੇਰੇ ਨਿਕਲ ਜਾਂਦਾ ਹੈ।
ਨਹੀਂ, ਸਾਰਾ ਦਿਨ ਤਾਂ ਉਹ ਕੰਮ ਕਰਦਾ ਹੈ ਤੇਰੇ ਮੂਹਰੇ, ਫਿਰ ਉਹ ਥੱਕ ਹਾਰ ਕੇ ਪੈ ਜਾਂਦਾ। ਜੇ ਪੈ ਗਿਆ ਦੋ ਘੜੀ ਤਾਂ ਕੀ ਗੱਲ ਹੋ ਗਈ ਹੈਂ? ਤੂੰ ਸਾਰਾ ਦਿਨ ਹੀ ਮੇਰੇ ਪੁੱਤ ਨਾਲ ਇੱਕ ਨਹੀਂ ਕਰਦੀ ਆ, ਤੂੰ ਕਦੇ ਪਿਆਰ ਵਾਲਾ ਵਿਹਾਰ ਵੀ ਕਰ ਲਿਆ ਕਰ।
ਚੱਲ ਠੀਕ ਆ ਮਾਤਾ, ਮੈਥੋਂ ਨਹੀਂ ਤੇਰੇ ਮੂਹਰੇ ਜਿੱਤਿਆ ਜਾਂਦਾ, ਮੈਨੂੰ ਕੰਮ ਕਰ ਲੈਣ ਦੇ।
ਹਾਂ ਹਾਂ, ਕੰਮ ਕਰ ਲੈਣ ਦੇ, ਫਿਰ ਮੇਰੇ ਪੁੱਤ ਨੂੰ ਨਾ ਇਹ ਬੋਲੀ ਮੁੜ ਕੇ।
ਦੇਖ ਲੈ, ਦੇਖ ਲੈ।
ਇਹ ਸਾਲੇ ਦੀ ਹਰ ਵਕਤ ਮਗਜ ਮਾਰੀ ਜਾਂਦੀ ਐ। ਭੈੜੇ ਬੁੱਥ ਵਾਲੀ ਸਵੇਰੀ ਲੱਗੀ ਬੋਲਣ, ਖਾਣੀ ਆੜਤਿਆ ਮਿਲੂ, ਖਾਣੀ ਨਹੀਂ ਮਿਲੂ। ਨਾਲੇ ਪਿੰਨਾ ਕਿਤੇ ਪਿਓ ਦੀ ਪਿੰਨਾ, ਪਿੰਨਾ ਆਪਦੀ ਪਿੰਨਾ ਵਾ ਤੇ ਪੱਲਿਓਂ। ਮੂਡ ਖਰਾਬ ਕਰਕੇ ਰੱਖ ਦਿੰਦੇ ਆ ਸਵੇਰੀ। ਇਹ ਡਾਂਗ ਫੇਰ ਨਹੀਂ ਪਊ ਕਦੇ, ਇੱਕ ਨਹੀਂ ਸੈੱਟ ਆਉਂਦੀ ਇਹ। ਡਾਕਟਰ ਬਾਈ।
ਡਾਕਟਰ ਹਣੀ ਹੈਗਾ ਨਹੀਂ ਘਰੇ। ਡਾਕਟਰ।
ਹਾਂਜੀ ਜੀਜੂ।
Happy doctor?
ਉਹ ਤਾਂ ਹੁਣੀ ਸ਼ਾਪ ਤੇ ਗਏ ਨੇ ਜੀਜੂ, ਕੰਮ ਸੀ ਕੋਈ?
ਕੰਮ ਸੀ, ਆੜ੍ਹਤੀ ਜਾ ਕੇ ਆਉਣਾ ਸੀ।
ਅੱਛਾ, ਚੱਲ ਆਜੋ, ਚਾਹ ਪਾਣੀ ਪੀ ਲਓ, ਫਿਰ ਚੱਲ ਜਿਓ।
ਨਹੀਂ, ਮੈਨੂੰ ਜ਼ਰੂਰੀ ਕੰਮ ਆ, ਮੈਂ ਜਾ ਕੇ ਆਉਣਾ।
ਫਿਰ ਉਹ ਸ਼ਾਪ ਤੇ ਨੇ, ਉੱਥੇ ਹੀ ਚੱਲ ਜਿਓ ਤੁਸੀਂ।
ਚਲੋ ਠੀਕ ਆ, ਉਹਨੂੰ ਫੋਨ ਕਰ ਦਿਓ ਇੱਕ ਵਾਰੀ ਮਾੜਾ ਜਿਹਾ।
ਠੀਕ ਹੈ ਜੀ, ਮੈਂ ਕਰ ਦਿੰਦੀ।
ਓਕੇ।
ਲੈ ਸ਼ੁਕਰ ਐ, ਮੈਂ ਸੂਟ ਜਾ ਲਿਆਂਦਾ ਚੱਕ ਕੇ, ਆ ਛੋਟੀ ਨੂੰ ਫੜਾ ਕੇ ਆਉਂਗੀ, ਆਪੇ ਤਰਪਾਈ ਕਰ ਦੂਗੀ। ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ ਜੈ ਵੱਡੀ ਦਾ। ਮੇਰਾ ਤਾਂ ਟਾਈਮ ਹੀ ਟਾਈਮ। ਨਾ ਸਾਡਾ ਮੋਟਰਸਾਈਕਲ ਤੇ ਇਹਨਾਂ ਦੇ ਬਾਰ ਚ ਕਿਵੇਂ? ਮੈਨੂੰ ਤਾਂ ਰੁੜ ਜਾਣਾ ਕਹਿ ਕੇ ਆਇਆ ਹੈ। ਨਾ ਐ ਹੱਥ ਮਾਰਦਾ ਹੈ, ਮੈਨੂੰ ਤੂੰ ਦੱਸ ਕਿੱਧਰ ਹੈ?
ਉਹ ਮੈਂ ਤਾਂ ਆੜ੍ਹਤੀ ਜਾਂਦਾ ਸੀ, ਮੈਂ ਤਾਂ ਡਾਕਟਰ ਨੂੰ ਲੈਣ ਆਇਆ ਸੀ ਨਾਲ।
ਨਾ ਇੱਥੇ ਤੇਰਾ ਕਿਹੜਾ ਭਣੋਈਆ ਆੜਤੀਆ ਬੈਠਾ? ਘਰੋਂ ਤਾਂ ਨਾ ਲੂਸ ਲੂਸ ਕਰਦਾ ਨਿਕਲਿਆ।
ਉਹ ਤੇਰਾ ਡਾਕਟਰ ਨੂੰ ਲੈਣ ਆਇਆ ਸੀ, ਉਹਨੂੰ ਕਹਿੰਦਾ ਮੈਂ ਵੀ ਜਾਣਾ ਸੀ ਆੜ੍ਹਤੀਏ ਦੇ।
ਨਾ ਮੈਨੂੰ ਐ ਦੱਸ ਦੇ, ਸਹੁੰ ਲੱਗੇ ਜੇ ਤੂੰ ਮੇਰਾ ਘਰ ਵਾਲਾ ਨਾ ਹੁੰਦਾ, ਤੈਨੂੰ ਮੈਂ ਕੁੱਟ-ਕੁੱਟ ਕੇ ਤੇਰੀਆਂ ਨਾ ਮੈਂ ਚੀਕਾਂ ਐ ਨੀਲ ਲਾਸਾਂ ਪਾ ਦਿੰਦੀ, ਰੁੜ ਜਾਣਿਆ। ਮੈਨੂੰ ਐਂ ਦੱਸ, ਇੱਥੇ ਕਿ ਡਾਕਟਰ ਤਾਂ ਮੈਨੂੰ ਦੀਂਦਾ ਨਹੀਂ ਘਰੇ।
ਨਹੀਂ, ਉਹ ਵੀ ਤਾਂ ਹੈਗੀ, ਕਿੰਨਾ ਸਾਫ਼ ਹਰੇ ਹੱਸ ਕੇ ਬੋਲੂ, ਗੱਲਾਂ ਵਧੀਆ ਕਰਦਾ, ਤੂੰ ਹਰ ਵਾਰ ਵੱਢੂ ਖਾਂ ਵੱਢੂ ਖਾਂ ਕਰੀ ਜਾਂਦੀ ਐ।
ਨਾ ਕੱਲੀ ਕੁੜੀ ਕੋਲ ਤੂੰ ਕੀ ਕਰਦਾ ਵੇਖ ਲਾ ਮਰ ਜਾਣਾ, ਮੈਨੂੰ ਕਹਿੰਦਾ ਕਿ ਕਿੰਨਾ ਪਿਆਰ ਨਾਲ ਬੋਲਦੀ ਆ, ਸਾਫ਼ ਬੋਲਦੀ ਆ। ਨਾ ਮੇਰੇ ਕੀ ਪਲੇਗ ਪਈ ਐ? ਮੈਂ ਤੈਨੂੰ ਚੰਗਾ ਭਲਾ ਬੋਲਦੀ ਆ। ਨਾ ਢਹਿ ਜਾਣਿਆ, ਤੂੰ ਦੁੱਖ ਨਹੀਂ ਸੁਣਦਾ, ਸੁੱਖ ਨਹੀਂ ਸੁਣਦਾ। ਉਹ ਸਾਰਾ ਦਿਨ ਨਾ ਉਹਦੇ ਪੈਰਾਂ ਥੱਲੇ ਹੱਥ ਦਿੰਦਾ।
ਤੇਰੀ ਸਰਵਿਸ ਹੋਊ, ਕੋਈ ਨਾ, ਮੈਂ ਆ ਕੇ ਕਰਦਾ ਠੀਕ ਤੈਨੂੰ।
ਤੂੰ ਕਰੀਂ ਸਰਵਿਸ, ਜੇ ਨਾ ਬਰਾਬਰ ਕੀਤੀ ਨਾ, ਮੈਨੂੰ ਵੀ ਕੀ ਤੂੰ ਦੱਸ ਨਾ ਜਾਣੇਗਾ।
ਆ ਕੇ ਦੱਸਦਾ ਤੈਨੂੰ।
ਦੇਖ ਲੈ ਰੁੜ ਜਾ, ਗੱਲ ਕਰਨ ਦੀ ਥਾਂ ਤੇ ਨਾ ਮਾਰ ਕੇ ਕਿੱਕ ਤੇ ਆ ਹੋ ਗਿਆ। ਕੋਈ ਨਾ, ਵੜੇਗਾ ਤਾਂ ਘਰੇ, ਗਿੱਟੇ ਛਾਂਗੂ ਰੁੜ ਜਾਣਾ ਤੇਰੇ, ਪਤਾ ਲੱਗ ਜਾਂਦਾ ਮੈਨੂੰ ਕਿਸੇ ਕਰਤੂਤ ਦਾ। ਨਾਲੇ ਇਹਨੂੰ ਪੁੱਛਦੀ ਆ ਤੇਰੇ ਕੋਲੇ ਕੀ ਕਰਨ ਆਇਆ ਸੀ। ਨਾ ਛੋਟੀਏ, ਗੱਲ ਸੁਣਨੀ ਮੇਰੀ?
ਦੀਦੀ, ਕੀ ਹੋ ਗਿਆ? ਕੀ ਹੋਇਆ? ਚੀਕਾਂ ਮਾਰਦੇ ਨੇ ਦੀਦੀ।
ਨਾ ਇਹ ਕੀ ਕਰਨ ਆਇਆ ਸੀ ਇੱਥੇ ਤੇਰੇ ਕੋਲੇ, ਮੈਨੂੰ ਐਂ ਦੱਸੀਂ।
ਉਹ ਤਾਂ ਨਾ ਤੇਰੇ ਜੀਜੂ ਨੂੰ ਲੈਣ ਆਇਆ ਸੀਗਾ, ਕਹਿੰਦਾ ਆੜ੍ਹਤੀ ਕੋਲ ਜਾਣਾ।
ਨਾ ਮੈਨੂੰ ਤਾਂ ਘਰੋਂ ਐ ਨਿਕਲ ਕੇ ਆਇਆ ਇਹ, ਨਾ ਚਾਹ ਨਾ ਪਾਣੀ, ਰਾਤ ਡੱਫ ਕੇ ਤੇ ਉਵੇਂ ਉੱਥੇ ਪੈ ਗਿਆ। ਸਵੇਰੇ ਉੱਠਣ ਸਾਰ ਇੱਧਰ ਨੂੰ ਮੂੰਹ ਚੱਕ ਲਿਆ। ਨਾ ਇੱਥੇ ਕਿਹਦੇ ਅੰਡੇ ਰੱਖੇ ਸੀ?
ਨਾ ਮੈਂ ਕਿਹੜਾ ਕੋਈ ਬਗਾਨੀ ਆ, ਤੇਰੀ ਭੈਣ ਹੀ ਆ।
ਨੀ ਭੈਣ ਆ ਤਾਂ ਹੀ ਤੈਨੂੰ ਪਿਆਰ ਨਾਲ ਪੁੱਛੀ ਜਾਂਦੀ ਆ, ਨਹੀਂ ਹੁਣ ਨੂੰ ਗੁੱਤਨੀ ਨੂੰ ਬਟਨ ਨਾ ਦੇ ਲੈਂਦੀ ਮੈਂ।
ਨਹੀਂ, ਉਹ ਤਾਂ ਆੜ੍ਹਤੀ ਤੇ ਜਾਣਾ ਸੀ, ਉਹਨੂੰ ਲੈਣ ਆਇਆ ਸੀਗਾ ਤੇਰਾ ਜੀਜਾ।
ਆਹੋ, ਮੈਨੂੰ ਸਭ ਦੀਂਹਦਾ ਆ, ਮਾਰ ਕੇ ਕਿੱਕ ਤੇ ਵਗ ਗਿਆ। ਨਾ ਮੇਰੇ ਨਾਲ ਗੱਲ ਨਾ ਕਰੀਂ।
ਨੀ ਬਾਹਲਾ ਨਾ ਤਪਿਆ ਕਰ, ਆ ਜਾ, ਕਿਵੇਂ ਆਈ ਸੀ?
ਮੈਂ ਤਾਂ ਤੈਨੂੰ ਆਹ ਸੂਟ ਫੜਾਉਣਾ ਨਹੀਂ ਸੀ, ਆ ਫੂਕਦੀ ਨਹੀਂ ਤੇ ਤਰਪਾਈ, ਸੱਚੀ ਸਹੁੰ ਲੱਗੇ ਮੇਰੇ ਤਾਂ ਨਾ।
ਅੱਗ ਲੱਗਣਾ ਨਾ, ਆ ਲੋਟ ਹੀ ਨਹੀਂ ਆਉਂਦਾ ਹੈਗਾ, ਵਿੱਚ ਡਾ ਕੇ ਧਰ ਜਾਂਦੇ ਨੇ।
ਨਹੀਂ, ਮੇਰਾ ਤਾਂ ਸੱਚੀ ਮਨ ਖਰਾਬ ਕਰਤਾ ਆ। ਮੈਂ ਤਾਂ ਦੇਖ ਕੇ ਮੋਟਰਸਾਈਕਲ ਅੱਗ ਲੱਗ ਗਈ ਸੱਚੀ ਕੰਪਣੀ।
ਆ ਗਏ ਤੁਸੀਂ?
ਹਾਂ, ਭਗਵਾਨ ਨੇ ਪਾਣੀ ਲਿਆ।
ਪਾਣੀ ਤਾਂ ਲਿਆ ਦੇਣਾ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਮੇਰਾ ਤਾਂ ਨਾ ਸਿਰ ਫਟਣ ਵਾਲਾ ਹੋਇਆ ਪਿਆ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਜੀਜੂ ਗਏ ਨਹੀਂ ਤੁਹਾਡੇ ਕੋਲੇ ਦੁਕਾਨ ਤੇ?
ਨਹੀਂ, ਮੇਰੇ ਕੋਲ ਤਾਂ ਗਏ ਨਹੀਂ।
ਗਏ ਨਹੀਂ? ਮੈਨੂੰ ਤਾਂ ਕਹਿੰਦੇ ਡਾਕਟਰ ਕੋਲੇ ਜਾਣਾ ਮੈਂ।
ਨਾ, ਮੇਰੇ ਕੋਲ ਤਾਂ ਆਏ ਨਹੀਂ।
ਅੱਛਾ, ਉਹ ਤਾਂ ਨਾ ਜੀਜੂ ਸਵੇਰੇ ਤੁਹਾਨੂੰ ਪੁੱਛਣ ਆਏ ਸੀਗੇ ਵੀ ਡਾਕਟਰ ਕਿੱਥੇ ਆ, ਉਹ ਆੜਤੀ ਕੋਲੇ ਜਾਣਾ ਹੋਣਾ।
ਅੱਛਾ। ਅੱਛਾ।
ਤੇ ਪਿੱਛੇ ਭੈਣ ਉਹਦੇ ਐ ਆਈ, ਪਤਾ ਨਹੀਂ ਉਹਦਾ ਕੀ ਪਿੱਛਾ ਕਰਦੀ ਸੀ, ਜਿਵੇਂ ਭਰਿੰਡਾ ਖਾਂਦੇ ਸਵੇਰੇ ਸਵੇਰੇ, ਉਹਦੇ ਗਾਲੀ ਪੈ ਗਈ ਵਿਚਾਰੇ ਦੇ, ਕਹਿੰਦੀ ਇੱਥੇ ਕੀ ਕਰਨਾ ਹੈ ਦੱਸ।
ਅੱਛਾ ਅੱਛਾ। ਉਹ ਨਹੀਂ ਨਹੀਂ, ਤੂੰ ਉਹਦਾ ਗੁੱਸਾ ਨਾ ਕਰਿਆ ਕਰ, ਉਹ ਤਾਂ ਵਿਚਾਰੀ ਸਾਊ ਹੈ।
ਨਹੀਂ, ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ। ਨਹੀਂ ਜੀ, ਆ ਵੀ ਗਿਆ ਸੀ, ਮੈਂ ਕਿਹੜਾ ਕੋਈ ਬਗਾਨੀ ਸੀ, ਉਹਦੀ ਛੋਟੀ ਭੈਣ ਹੀ ਸੀ। ਮੇਰੇ ਤੇ ਵੀ ਸ਼ੱਕ ਕਰੀ ਜਾਂਦੀ ਆ। ਮੈਨੂੰ ਕਹਿੰਦੀ ਲੈ ਦੱਸ ਇੱਥੇ ਕਰਨ ਕੀ ਆਇਆ ਸੀਗਾ ਉਹ।
ਕੋਈ ਨਾ, ਉਹਨੂੰ ਮੈਂ ਪੁੱਛਦਾ, ਉਹ ਤਾਂ ਵਿਚਾਰੀ ਬਹੁਤ ਭੋਲੀ ਹੈ।
ਬਸ ਜੀ, ਤੁਸੀਂ ਤਾਂ ਉਹਦਾ ਪੱਖ ਹੀ ਕਰਨਾ। ਮੇਰਾ ਜੀਜੂ ਆ ਸਾਊ ਤਾਂ ਵਿਚਾਰਾ ਜਿਹੜਾ ਫਸ ਗਿਆ, ਉਹ ਕਿੱਥੋਂ ਭੋਲੀ ਆ। ਚਲੋ ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਨੀ ਆ।
ਲੈ। ਲਿਆ ਲਿਆ, ਲੈ ਦੱਸ, ਇਹ ਭੈਣਾਂ ਭੈਣਾਂ ਦੀ ਨਹੀਂ ਬਣਦੀ, ਇੱਕ ਦੂਜੇ ਮਾੜਾ ਮਾੜਾ ਚੰਗਾ ਬੋਲੀ ਜਾਂਦੀਆਂ ਨੇ ਇਹ। ਉਹ ਚੱਲ ਤੂੰ ਰੋਟੀ ਰੋਟੀ ਨੂੰ ਰਹਿਣ ਦੇ, ਪਹਿਲਾਂ ਆਪਾਂ ਉੱਧਰ ਹੀ ਜਾ ਕੇ ਆਉਣੇ ਆ।
ਚਲੋ ਠੀਕ ਹੈ ਜੀ, ਰੋਟੀ ਆ ਕੇ ਖਾ ਲਿਓ ਫਿਰ।
ਆ ਕੇ ਖਾਣਾ, ਚੱਲ ਆ ਚੱਲੀਏ।
ਜੋਤ, ਆ ਪਾਣੀ ਦਵੋ।
ਉਹ ਮੰਮਾ ਸੁੱਤੇ ਪਏ ਨੇ।
ਉਹ ਇਹਦਾ ਸੁੱਤੀ ਓ ਰਹੂ ਯਾਰ।
ਤੁਸੀਂ ਪੁੱਛ ਲਓ।
ਕੀ ਹੋ ਗਿਆ ਸੁੱਤੀ ਨੂੰ?
ਉਹ ਬਿਮਾਰ ਨੇ ਮਾੜੇ।
ਬਿਮਾਰ ਤਾਂ ਆਪੇ ਹੂ, ਸਵੇਰੇ ਮਗਜ ਮਾਰੀ ਗਈ, ਸਵੇਰੇ ਮੂੰਹ ਪਾੜੀ ਗਈ, ਨਾ ਮੇਰਾ ਕੰਮ ਬਣਿਆ। ਆੜਤੇ ਕੋਲ ਗਿਆ ਤੀ, ਆੜਤੇ ਨੇ ਜਵਾਬ ਦਿੱਤਾ ਹਨਾ, ਫੇਰ ਆਈ ਦੁਬਾਰਾ। ਠਾਲ ਲੈ ਇਹਨੂੰ ਹੁਣ।
ਸਾਰਾ ਕੁਝ ਸੁਣੀਆ ਨਹੀਂ ਮੈਂ। ਪੁੱਤ ਕਹਿ ਦੇ ਇਹਨੂੰ, ਆਂਦਾ ਉੱਠ ਕੇ ਆਪੇ ਝੁਲਸ ਲੈ ਪਾਣੀ, ਤੂੰ ਨਹੀਂ ਦੇਣਾ।
ਜੋਤ, ਜਾਂ ਪਾਣੀ ਲਿਆ ਦੇ ਯਾਰ, ਮੇਰੇ ਤੋਂ ਹੋਰ ਕੁਛ ਹੋਊ ਉਰੇ ਸਵੇਰੇ।
ਉਹ ਬਸ ਕਰੋ ਯਾਰ, ਕਰਦਾ ਸਿਰ ਖਾ ਲਿਆ ਮੇਰਾ। ਮੈਂ ਆ ਰਿਹਾ ਆਪਣਾ ਪੈਣ ਲਈ।
ਸਾਲਾ ਕੋਈ ਨਹੀਂ ਸੁਣਦਾ ਹੈਗਾ।
ਨਾ ਕਿਉਂ ਸੁਣੂਗਾ? ਤੂੰ ਜਦੋਂ ਕੌਲੇ ਕੱਛਣ ਜਾਂਦਾ ਉੱਥੇ ਪੀਆ ਕਰ ਪਾਣੀ, ਮੇਰੇ ਤੋਂ ਭਾਲਦਾ ਇੱਥੇ ਬੁਕਣੇ।
ਨਾ। ਕਿਹੜੇ ਕੋਲੇ ਕੱਸ ਕੇ ਆਇਆ ਮੈਂ?
ਨਾ ਸਾਰਾ ਦਿਨ ਤਾਂ ਨਿਕਲਿਆ ਰਹਿੰਦਾ, ਘਰੇ ਤਾਂ 2 ਮਿੰਟ ਨਹੀਂ ਪੈਂਦਾ।
ਕੰਮ ਗਿਆ ਸੀ ਆੜਤੀਏ ਦੇ।
ਆਹੋ ਗਿਆ ਸੀ, ਮੈਂ ਦੇਖ ਕੇ ਆਈ ਹਾਂ ਕਿਹੜੇ ਆੜਤੀਏ ਕੋਲੇ ਸੀ ਤੂੰ ਖੜਾ, ਤਾਂ ਮੋਟਰਸਾਈਕਲ ਉਹਨਾਂ ਦੇ ਬਾਹਰ ਚ ਸੀ।
ਮੈਂ ਤਾਂ ਦੱਸ ਕੇ ਤਾਂ ਗਿਆ ਵੀ ਮੈਂ ਉਹਨੂੰ ਲੈਣ ਗਿਆ ਸੀ ਡਾਕਟਰ ਨੂੰ।
ਆਹੋ ਲੈਣ ਗਿਆ ਸੀ ਨਾ, ਫਿਰ ਡਾਕਟਰ ਕੋਲ ਜਾਇਆ ਆ।
ਤਾਂ ਉਹਦਾ ਤੇਰੀ ਸਰਵਿਸ ਹੋਣੀ ਓ ਹੋਣੀ ਆ।
ਨਾ ਤੂੰ ਸਰਵਿਸ ਕਰਕੇ ਹੀ ਵੇਖ ਲੈ। ਆਪਾਂ ਤਾਂ ਜੋਤ ਇੱਥੋਂ ਲਿਆਈ ਡਾਂਗ ਚੱਕ ਕੇ, ਅੱਜ ਮੈਂ ਕਰਾਉਣੀ ਇਹਦੀ ਸਰਵਿਸ।
ਆ ਲਿਆ ਫਿਰ ਡਾਂਗ, ਮੈਂ ਤੈਨੂੰ ਦੱਸਦਾ।
ਰੁੜ ਜਾਣੇ ਨੇ ਤਪਾ ਲਿਆ ਮੈਨੂੰ।
ਉਹ ਦੇਖ ਲੈ, ਮੈਨੂੰ ਤਾਂ ਲੱਗਦਾ ਮੈਨੂੰ ਨਾ ਫੇਰ ਕੰਜਰਖਾਨਾ ਸ਼ੁਰੂ ਹੋ ਗਿਆ, ਲੱਗੇ ਪਏ ਨੇ।
ਆਹੋ ਮੈਂ ਤਾਂ ਆਪੇ ਹੀ ਕਰ ਲਿਆ, ਮੈਨੂੰ ਕਹੀ ਜਾਇਆ ਕਰ ਸਾਰਾ ਦਿਨ।
ਉਹ ਠੀਕ ਆ, ਨਾਲੇ ਨਾ ਆਪ ਸੁਣਦੇ ਨਾ ਉਹ ਸੁਣਦਾ।
ਇਹ ਆ ਕੇ
ਉਹ ਬਸ, ਕੀ ਹੋ ਗਿਆ? ਚੁੱਪ ਹੋ ਜਾ।
ਹੁਣ ਕੀ ਹੋ ਗਿਆ?
ਜਦ ਘਰੇ ਕਹਿੰਦੇ ਉੱਧਰ ਬਾਕੀ ਮੇਰੇ ਪਿੱਛੇ ਪਤਾ ਨੀ ਕੀ ਕਰਨ ਗਈ ਆ। ਫਿਰ ਆੜਤ ਤੋਂ ਆਇਆ, ਫਿਰ ਬੋਲੀ ਜਾਂਦੀ ਆ।
ਨੀ ਭੈਣੇ, ਤੂੰ ਗੱਲ ਤਾਂ ਠੰਡੀ ਹੋ ਜਾ ਕਰ।
ਭਾਜੀ, ਮੇਰੀ ਗੱਲ ਸੁਣ, ਹੁਣ ਤਾਂ ਇਹ ਗੱਲਾਂ ਬਦਲਦਾ ਹੈ। ਨਾ ਹੁਣ ਮੇਰੇ ਪੁੱਤ ਨੇ ਕੀ ਵਿਗਾੜਤਾ ਤੇਰਾ? ਪਹਿਲਾਂ ਤੂੰ ਮੈਨੂੰ ਐਂ ਦੱਸ, ਹੁਣ ਤੂੰ ਮੈਨੂੰ ਕਹਿੰਦੀ ਮੁੰਡਾ ਆਪਦੇ ਵਰਗਾ ਕਰ ਲਿਆ ਨਾ, ਆਪਦੇ ਪਿਓ ਦੀ ਜਾਊ, ਜਿਹੇ ਪਿਓ ਦੇ ਲੱਛਣ ਮੁੰਡਾ ਉਹੇ ਜਿਹੇ ਕਰੂ।
ਨੀ ਭੈਣੇ, ਤੂੰ ਇੰਨਾ ਕਿਉਂ ਤਪੀ ਪਈ ਹੈ? ਜੀਜੂ ਤੋਂ ਤੇਰਾ ਕੁਝ ਬੋਲ ਹੀ ਨਹੀਂ ਰਿਹਾ ਹੈਗਾ।
ਨੀ ਇਹ ਤਾਂ ਮੈਨੂੰ ਮਾਰ ਕੇ ਸਾਹ ਲਊਗਾ, ਇਹ ਤਾਂ ਭੋਰਾ ਨਹੀਂ ਸੋਚਦਾ ਮੇਰੇ ਬਾਰੇ, ਕਹਿੰਦੀ ਤਪੀ ਪਈ ਐ।
ਜਿਹੜੇ ਹਿਸਾਬ ਨਾਲ ਤੇਰਾ ਲੱਛਣ ਹੈ ਨਾ, ਐਡੀ ਉੱਚੀ ਉੱਚੀ ਬੋਲੀ ਨਹੀਂ, ਤੂੰ ਆਪ ਹੀ ਮਰ ਜਾਏਗੀ।
ਆਹੋ, ਮਰ ਜੂੰਗੀ ਆ। ਤੂੰ ਮੈਂ ਤੈਨੂੰ ਦੱਸਾਂ, ਇਹਦੇ ਪਾਲਾ ਨਾ ਸਾਡੇ ਵਾਲੀ ਬੁੱਢਲ ਜੀ ਦੇ, ਇਹ ਮੈਨੂੰ ਲੱਗਦਾ ਤੇਰੇ ਹੱਥਾਂ ਚੋਂ ਨਿਕਲੂ, ਉਹ ਤਾਂ ਨਿਕਲ ਗਿਆ।
ਹਾਂ। ਨੀ ਭੈਣੇ, ਤੂੰ ਸਾਡੇ ਘਰ ਦੀ ਫਿਕਰ ਨਾ ਕਰ, ਤੂੰ ਆਪਦੇ ਦੀ ਕਰ ਲਾ।
ਇਹ ਸਾਨੂੰ ਟੈਕ ਨਹੀਂ ਹੁੰਦਾ, ਇੰਨਾ ਉੱਚੀ ਬੋਲਦੀ ਆ।
ਉਹ ਸ਼ਾਂਤੀ ਨਾਲ ਗੱਲ ਕਰ, ਸ਼ਾਂਤੀ ਨਾਲ।
ਆਹੋ, ਉੱਚੀ ਬੋਲ। ਵੇ ਸ਼ਾਂਤੀ ਤਾਂ ਉਹ ਕੈਲੇ ਬੁੜੇ ਕੇ ਬੈਠੀ ਐ ਵਿਆਹੀ ਵੀ, ਸ਼ਾਂਤੀ ਨਾਲ ਮੈਂ ਕਿਵੇਂ ਗੱਲ ਕਰ ਲਾਂ ਸ਼ਾਂਤੀ ਨਾਲ?
ਆ ਦੇਖ ਲੈ ਬੋਲਦੀ, ਦੇਖ ਲੈ ਕਿਵੇਂ ਬੋਲਦੀ ਆ।
ਇਹ ਤਾਂ ਮਜ਼ਾਕ ਸੁੱਝਦੇ ਆ। ਦੁਨੀਆ ਕਿੱਥੋਂ ਕਿੱਥੇ ਤੱਕ ਪਹੁੰਚ ਗਈ, ਤੇਰੀ ਸੋਚ ਉੱਥੇ ਦੀ ਉੱਥੇ ਹੈ ਭੈਣੇ।
ਉਹ ਚੱਲ ਤੂੰ ਵੀ ਚੁੱਪ ਕਰ।
ਉਹ ਅਨਪੜ੍ਹ ਹੈ, ਅਨਪੜ੍ਹ ਹੈ, ਉਹ ਕਰੇਗੀ।
ਹਾਂ।
ਆਹੋ, ਤੂੰ ਜਿਹੜੀ ਕੀਤੀ ਵੀ ਐ ਮੈਨੂੰ ਤੂੰ ਦਿਖਾ ਦੇ। ਤੇਰੇ ਸੱਟ
ਅਸੀਂ ਤੇਰੇ ਵਾਂਗੂ ਨਹੀਂ ਬੋਲਦੇ।
ਉਹ ਤੂੰ ਚੁੱਪ ਕਰ ਭਾਈ ਸਾਹਿਬ, ਚੁੱਪ ਕਰ।
ਨਾ ਤੇਰੇ ਸੱਟ ਦਿਖਾ ਮੈਨੂੰ।
ਜੀਜਾ, ਤੁਸੀਂ ਚੁੱਪ ਕਰ ਜਾਓ, ਇਹ ਤਾਂ ਜਿਹੀ ਜੀ ਹੈਗੀ ਆ ਹੈਗੀ ਆ।
ਉਹ ਮੇਰੀ ਸਾਲੀ ਨੂੰ ਨਾ ਬੋਲੋ, ਇਹਦਾ ਵਿਚਾਰੀ ਬਹੁਤ ਸਾਊ ਹੈ।
ਮੇਰੀ ਗੱਲ ਸੁਣ।
ਤੁਸੀਂ ਚੁੱਪ ਕਰ ਜਾਓ ਜੀ।
ਬਾਜੀ, ਮੇਰੀ ਗੱਲ ਸੁਣ ਨਾ, ਮੈਂ ਬੋਲਾਂ ਨਾ, ਮੇਰੇ ਘਰ ਪੱਟੇ ਜਾਂਦਾ ਦੀ ਨਾ ਮੈਨੂੰ ਹੈਂ, ਸਵੇਰੇ ਸਾਰਾ ਕੁਝ ਅੱਖੀਂ ਵੇਖ ਕੇ ਆਈ ਆਂ ਮੈਂ।
ਦੱਸ, ਸਾਨੂੰ ਕਹਿੰਦੀ ਹੈ।
ਜੀ, ਮੇਰੇ ਤੇ ਸ਼ੱਕ ਕਰਦੀ ਆ, ਦੇਖ ਲਓ। ਮੇਰੇ ਤਾਂ ਆਪਣਾ ਪਿਓਾਂ ਵਰਗਾ ਏ, ਇਹਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੀ ਨੂੰ।
ਨਾ ਨਾ।
ਆਹੋ, ਆਪੇ ਨੀ ਗੱਲ ਕਰਦੀ ਨੂੰ ਸ਼ਰਮ ਆਉਂਦੀ ਨਾ।
ਹਾਂ।
ਮੇਰੀ ਗੱਲ ਸੁਣ, ਕੱਲੀ ਸੀ ਇਹ, ਮੈਨੂੰ ਕਹਿੰਦਾ ਕਿ ਮੈਂ ਤਾਂ ਆੜਤੀ ਕੋਲ ਜਾ ਕੇ ਆਉਣਾ, ਮੋਟਰਸਾਈਕਲ ਤੁਹਾਡੇ ਬਾਹਰ ਚ, ਮੈਨੂੰ ਤਾਂ ਦੱਸ ਕੇ ਨਹੀਂ ਗਿਆ, ਮੈਂ ਤਾਂ ਉੱਤੇ ਫੜਿਆ ਜਾ ਕੇ।
ਫਿਰ ਮੈਨੂੰ ਤਾਂ ਇਹਨੇ ਫੋਨ ਵੀ ਨਹੀਂ ਕਰਿਆ।
ਤੇਰਾ ਮਤਲਬ ਕੀ ਆ?
ਮਤਲਬ ਤਾਂ ਭੈਣੇ ਹੁਣ ਤੈਨੂੰ ਵੀ ਪਤਾ ਹੀ ਹੈ।
ਹਾਂ।
ਨਾਲੇ ਮੈਂ ਦੱਸ ਕੇ ਗਿਆ, ਮੈਂ ਅੜ ਕੇ ਦੇਣਾ ਮੈਂ।
ਇਹਦੀ ਤਾਂ ਭਾਈ ਸੋਚ ਹੀ ਬਹੁਤ ਪੁੱਠੀ ਆ, ਇਹ ਤਾਂ ਪੁੱਠਾ ਹੀ ਸੋਚਦਾ।
ਆਹੋ।
ਜੀਜੇ ਨੂੰ ਨਾਲ ਲੈ ਕੇ ਆ ਜਾ ਕਰ, ਕੱਲਾ ਨਾ ਆਇਆ ਕਰ। ਇਹਦਾ ਕੀ ਤਵਾਰ ਆ ਮੇਰੇ ਤੇ, ਕੀ ਤੌਮਤ ਲਾ ਦੇ।
ਮੈਨੂੰ ਇਹ ਨਾਲ ਲੈ ਕੇ ਇਹ ਤਾਂ ਮੈਨੂੰ ਦੇਣ ਹੀ ਨਹੀਂ ਟਪਾਉਂਦਾ ਨਾਲ, ਪਤਾ ਨਹੀਂ ਇਹਨੂੰ ਕਿ ਸੰਗ ਲੱਗਦੀ ਆ।
ਹਾਂ। ਤੂੰ ਆਪ ਹੀ ਟੱਪ ਜਾਣੀ ਹੈ।
ਆਹੋ, ਆਪੇ ਟੱਪ ਜਾਣੀ
ਪਤਾ
ਉਹ ਤੁਸੀਂ ਬੱਸ ਕਰੋ
ਐ।
ਨਹੀਂ ਕੀ ਹੈ, ਇਹ ਬੋਲਦੀ ਕਿੰਨਾ ਬੋਲਦੇ ਰਹਿੰਦਾ, ਇਹ ਚੁੱਪ ਹੀ ਨਹੀਂ ਕਰਦੀ ਕਿਸੇ ਟਾਈਮ,
ਦੋਵੇਂ ਭੈਣਾਂ, ਬੱਸ ਕਰੋ।
ਨਾ
ਉਹ ਤੂੰ ਵੀ ਭਾਈ
ਪਤਾ ਨਹੀਂ ਕੀ ਖਾਂਦੀ ਆ।
ਬੋਲਣ ਮੈਨੂੰ ਤੂੰ ਲਾ ਲੈ ਵੇ, ਮੇਰੇ ਤਾਂ ਮੂੰਹ 'ਚ ਬੋਲ ਨਹੀਂ ਸੀ ਹੁੰਦਾ, ਰੱਜਣੇ ਜੇ ਤੂੰ ਮਾੜੀਆਂ ਕਰਤੂਤਾਂ ਕਰਦਾ ਤਾਂ ਬੋਲਣ ਲੱਗੀ, ਤਾਂ
ਤੇ
ਨਾ ਭੈਣੇ, ਮੂੰਹ 'ਚ ਬੋਲ ਕਿਉਂ ਨਹੀਂ ਹੁੰਦਾ ਸੀਗਾ?
ਤੜਫਦੀ
ਕਹਿੰਦੀ ਪਿੰਦਾ ਪਿੰਦਾ ਤਾਂ ਹੀ ਆ, ਰੋਜ਼ ਦਾ ਕਲੇਸ਼ ਰੱਖਦੀ ਆ।
ਮੇਰੇ ਨਾਲ ਨਾ ਕੋਈ ਦੁੱਖ ਨਾ ਸੁੱਖ, ਡੱਫ ਕੇ ਰੋਜ਼ ਪੈ ਜਾਂਦਾ, ਸਵੇਰੇ ਨਿਕਲ ਜਾਂਦਾ। ਮੈਂ ਤਾਂ ਅੱਜ ਵੇਖਿਆ ਵੀ ਕਿੱਥੇ ਜਾਂਦਾ ਸਵੇਰੇ ਸਵੇਰੇ।
ਨਾ ਤੇਰੇ ਪਿਓ ਦੀ ਪਿੰਨਾ, ਆਪਦੀ ਪਿੰਨਾ।
ਚੱਲ ਜੀਜਾ ਜੀ, ਤੁਸੀਂ ਚੁੱਪ ਕਰ
ਉਹ ਤੂੰ ਚੁੱਪ
ਮੈਂ ਮੇਰੇ ਪਿਓ ਨੇ ਬਥੇਰਾ
ਜਾਓ।
ਕਰ, ਦੋਹਾਂ ਚੋਂ ਇੱਕ ਦਾ ਚੁੱਪ।
ਕੁਝ ਦਿੱਤਾ ਤੈਨੂੰ।
ਉਹ ਦੋਹਾਂ ਚੋਂ ਇੱਕ ਚੁੱਪ ਕਰ ਜੋ। ਤੂੰ ਭਾਈ ਬੈਠ ਕੇ ਪਿਆਰ ਦੀ ਗੱਲ ਕਰਿਆ ਕਰ।
ਆ ਪਿਆਰ ਵਾਲੀ ਗੱਲ ਹੈ? ਆ ਤੇਰੇ ਸਾਹਮਣੇ ਦੇਖ ਲੈ।
ਤੁਹਾਨੂੰ ਵੱਡਿਆਂ ਨੂੰ ਸਮਝਾਉਂਦੇ ਨਾ ਸਾਨੂੰ ਵੀ ਸ਼ਰਮ ਆਉਂਦੀ ਆ।
ਆ ਭਾਜੀ, ਮੇਰੀ ਗੱਲ ਸੁਣ, ਮੇਰੇ ਪਿਓ ਨੇ ਵਿਆਹ ਕੀਤਾ ਨਾ, ਕਿੰਨਾ ਕੁਝ ਦਿੱਤਾ ਆ, ਘਰ ਭਰਤਾ, ਹੁਣ ਹਜੇ ਬੋਲਦਾ ਤੇਰੇ ਪਿਓ ਦੀ ਨਹੀਂ ਪੀਂਦਾ ਨਾ, ਹੋਰ ਕੀ ਨਹੀਂ ਪੀਂਦਾ ਤੂੰ?
ਚੱਲ ਤੂੰ ਵੀ ਗੁੱਸਾ ਠੰਡਾ ਕਰ।
ਦੱਸ।
ਇਹਨੂੰ ਪਾਣੀ ਪੂਣੀ ਲਿਆ ਜਿਹੜੇ ਹਿਸਾਬ ਨਾਲ ਤੱਪੀ ਪਈ ਆ ਇਹ।
ਪਾਣੀ ਤਾਂ ਮੈਨੂੰ ਦਿੱਤਾ ਇਹਨੂੰ ਦਿੱਤੇ ਨੂੰ।
ਨਾ ਆਪੇ ਪੀ ਲੈ, ਜਦੋਂ ਹੋਰ ਫੌਰੀਆਂ ਪਾਉਂਦਾ ਫਿਰ ਤਾਂ ਪਾਣੀ ਦਾ ਗਲਾਸ ਵੀ ਚੱਕ ਕੇ ਪੀ ਸਕਦਾ।
ਮੈਂ ਤੇਰਾ ਫਰਜ਼ ਨਹੀਂ ਬਣਦਾ ਹੈਗਾ ਫਿਰ ਪਾਣੀ ਦੇਣ ਦਾ ਭੈਣੇ।
ਮੇਰਾ ਸਿਰ ਦੁਖਦਾ ਸੀ ਤਾਂ ਨਹੀਂ ਦਿੱਤਾ।
ਨਾ ਤੇਰਾ ਬੋਲਣ ਵੇਲੇ ਨਹੀਂ ਸਿਰ ਦੁਖਦਾ ਭੈਣੇ?
ਜੇ ਮੈਨੂੰ ਕਲਪਾਉਂਦੇ ਹੋ ਤਾਂ ਬੋਲਦੀ ਐ।
ਇਹ ਤਾਂ ਬਹਾਨੇ ਲਾ ਲਾ ਪੈਂਦੀ ਆ। ਆ ਮੰਜੀ ਤੇ ਦੇਖ ਲੈ ਢਾਈ ਬੈਠੀ ਆ ਉਰੇ।
ਸੁਣ ਲਓ ਜੀ, ਆ ਜਾਓ ਇਹਨਾਂ ਕੋਲੇ, ਨਿਬੇੜ ਲਓ ਇਹਨਾਂ ਦਾ।
ਉਹ ਇੰਨੀ ਸਾਊ ਮੇਰੀ ਸਾਲੀ ਹੈ, ਇੰਨੀ ਸਮਝਦਾਰ ਆ, ਤੁਸੀਂ ਇਹਦੇ ਵਿਚਾਰੇ ਦੇ ਪਿੱਛੇ ਦੋਏ ਪੈ ਗਏ।
ਅਜੇ ਵੀ ਸਾਊ ਆ, ਤੇਰੇ ਸਾਹਮਣੇ ਬੋਲਦੀ ਫਿਰ ਮੈਂ।
ਤੁਸੀਂ ਵੀ ਸਾਊ ਹੋਵੋਗੇ, ਨਾਲੇ ਇਹ ਸਾਊ ਹੋ ਜਿਹੀ ਜੀ।
ਅੱਛਾ, ਹੁਣ ਮੈਨੂੰ ਵੀ ਸਾਨੂੰ ਦੋਹਾਂ ਤੁਸੀਂ ਨਲਾਇਕ ਹੀ ਸਮਝਦੇ ਹੋ।
ਹਾਂ, ਨਲਾਇਕ ਨਹੀਂ ਸਮਝਦੀ ਹੈਗੀ।
ਉਹ ਤੇਰੇ ਸਾਹਮਣੇ ਤਾਂ ਬੋਲਦੀ ਆ ਹੁਣ, ਦੇਖ ਤਾਂ ਲੈ।
ਹਾਂ।
ਉਹ ਤਾਂ ਉਹ ਬੋਲ ਭੜਾਕਾ ਵਿਚਾਰੀ, ਉਹ ਦਿਲ ਦੀ ਨਹੀਂ ਪਾਪਣ ਹੈਗੀ।
ਅੱਛਾ, ਇਹ ਬੋਲ ਬਣਾ ਦਿੰਦੇ ਨੇ।
ਮੇਰੇ ਦਿਲ 'ਚ ਕੁਛ ਨਹੀਂ ਆਦੇ, ਮੇਰੇ ਭਾਜੀ ਨੂੰ ਪਤਾ ਮੇਰੇ ਦਿਲ 'ਚ
ਹਾਂ,
ਹੂੰ।
ਇਹਦਾ ਦਿਲ ਦੀ ਵਿਚਾਰੀ ਬਹੁਤ ਸਾਊ ਹੈ,
ਜਮਾ ਕੁਛ ਨਹੀਂ ਹੈਗਾ।
ਆ ਸਾਊ ਆ, ਦੇਖਦੀ ਆ।
ਹੁਣ ਤੁਹਾਡੇ ਵਾਂਗੂ ਮੈਂ ਮਣੋ ਮਣੀ ਜ਼ਹਿਰ ਨਹੀਂ ਘੋਲਦੀ।
ਇਹਦਾ ਬੋਲ ਕੀ ਦੱਸਦੀ ਹੈ ਸਾਰਾ ਕੁਛ।
ਤੁਸੀਂ ਚੁੱਪ ਕਰ ਜਾਓ ਜੀ ਹੁਣ।
ਅੱਛਾ, ਤੈਨੂੰ ਵੀ ਚੜ੍ਹ ਗਿਆ ਲੱਗਦਾ ਭਾ ਇਹਦਾ ਭੈਣ ਦਾ ਹੁਣ।
ਹਾਂ,
ਓਏ ਇਹਨੂੰ ਕੀ ਚੜਿਆ ਦਾ ਟੱਪਾ ਜਿਹਾ, ਕੋਈ ਬੋਲਦੀ ਵੀ ਨਹੀਂ।
ਪਤਾ ਲੱਗ ਗਿਆ। ਹਾਂ।
ਤੈਨੂੰ ਤਾਂ ਹੀ ਕਿਹਾ ਹੈ, ਤਾਂ ਹੀ ਕਿਹਾ ਹੈ, ਮਾੜੀ ਜਿਹੀ ਲਗਾਮ ਕੱਸ ਕੇ ਰੱਖ, ਤੂੰ ਕਿਹੜਾ ਸੁਣਦਾ ਹੈ?
ਨਾ
ਨੀ ਭੈਣੇ, ਮੇਰੇ ਘਰ ਨੂੰ ਨਾ ਭੜਕਾ, ਮੇਰੇ ਘਰ ਤਾਂ ਬਹੁਤ ਵਧੀਆ।
ਆਹੋ, ਆਪ ਹੀ ਪਤਾ।
ਹਾਂ,
ਤੇਰੇ ਭੈਣੇ ਕਹਿਣੇ ਚ ਮੇਰੇ ਵਾਲਾ ਕਹਿਣੇ ਚ।
ਕਾਹਨੂੰ ਨੀ ਤੇਰੇ ਕਹਿਣੇ ਚ, ਤੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦਾ ਐ। ਤੂੰ ਤੋਂ ਹੀ ਦੱਸ ਹੁਣ ਤੇਰਾ ਕੀ ਕਰਦੇ।
ਨੀ ਕੀ ਲਿਆ ਕੇ ਦਿੰਦਾ? ਸਵੇਰੇ ਉੱਠਦਾ, ਭੱਜ ਜਾਂਦਾ ਯਾਰਾਂ ਦੋਸਤਾਂ ਕੋਲੇ, ਆ ਤਾਸ਼ ਕੁੱਟਿਆਂ ਦਾ ਕਹੂਗਾ ਮੈਂ ਖੇਤ ਜਾ
ਨੀ
ਉਹ
ਕੇ ਆਇਆ, ਪਤਾ ਨਹੀਂ
ਨੀ ਮੇਰੀ ਗੱਲ ਸੁਣ,
ਬੰਦੇ ਨੂੰ 20 ਕੰਮ ਹੁੰਦੇ ਨੇ, ਬੰਦੇ ਨੇ 20 ਕੰਮ ਕਰਨੇ
ਕੁੱਟਿਆ ਹੁੰਦਾ ਕਿ ਨਾ।
ਨੀ ਮੇਰੀ ਗੱਲ ਸੁਣ, ਉਹਨੂੰ ਤਾਂ ਨਹੀਂ ਪਾਣੀ ਦੀ ਘੁੱਟ ਦਿੱਤੀ,
ਨੇ, ਤੈਨੂੰ ਮੈਂ ਕਿੱਥੇ ਜਾਣਾ
ਨਾ
ਸਾਨੂੰ ਤਾਂ ਦੇ ਦੇ।
ਨਾਲ ਚੱਲਿਆ ਕਰ।
ਨਾ ਮੈਨੂੰ ਆਏ ਦੱਸ ਵੇ, ਤੂੰ ਸਾਰਾ ਦਿਨ ਘਰੋਂ ਨਿਕਲਿਆ ਰਹਿੰਦਾ, ਕੀ ਵੀ ਕੰਮ ਕਰਦਾ ਹੈ? ਸਾਨੂੰ ਪੁੱਛ ਕੇ ਦੇਖ, ਸਾਰਾ ਦਿਨ ਘਰੇ ਖਾਪਦੀਆਂ ਐ।
ਯਾਰ ਮੈਨੂੰ ਤਾਂ ਨਾ ਸਿਰ ਦੁਖਣ ਲੱਗਦਾ, ਪਤਾ ਨਹੀਂ ਕੀ ਭਾਲਦੀ ਆ ਕੀ ਨਹੀਂ ਇਹ।
ਨੀ ਭੈਣੇ, ਸਾਨੂੰ ਤਾਂ ਚਾਹ ਦੀ ਘੁੱਟ ਲਿਆ ਦੇ, ਉਹਨੂੰ ਤਾਂ ਨਹੀਂ ਪਾਣੀ ਦਿੱਤਾ। ਖੜੀ ਹੋ ਜਾ।
ਨੀ ਆਪੇ ਕਰਕੇ ਪੀ ਲਓ, ਮੈਂ ਤਾਂ ਗੋਲੀ ਲੈ ਕੇ ਬੈਠੀ ਆਂ, ਭੈਣੇ ਸਿਰ ਦੁਖਦਾ।
ਦੇਖ ਲਓ ਕਿ ਅੱਜ ਜ਼ਮਾਨਾ ਆ ਗਿਆ, ਅੱਗੇ ਭੈਣਾਂ ਕੋਲੇ ਆ ਜਾਓ, ਵੱਡੀਆਂ ਕੋਲੇ, ਛੋਟੀਆਂ ਨੂੰ ਆਰਾਮ ਕਰਾਉਣਗੀਆਂ। ਇਹ ਤਾਂ ਆਪ ਹੀ ਮੰਜੇ ਤੇ ਭਾਲਦੀ ਆ ਸਾਰਾ ਕੁਛ।
ਲਿਆ ਪਾਣੀ।
ਲੈ ਆ ਪਾਣੀ।
ਪਾਣੀ ਪਿਲਾਏ ਨੂੰ। ਚਾਹ ਤਾਂ ਸਾਲੀ ਦੇ ਹੱਥ ਦੀ ਹੀ ਪੀਣੀ ਅੱਜ।
ਆ ਦੇਖ ਲੈ, ਤੇਰੇ ਸਾਹਮਣੇ ਬੋਲਦੀ ਆ। ਚਾਹ ਪੀ ਲਾ, ਹੋਰ ਇਹਦੀ ਕਰੀ ਵੀ।
ਨਾਲ ਲੈ ਬਣਾ ਕੇ ਪਿਲਾਊ ਸਾਲੀ ਓਏ।
ਬਥੇਰੀ ਪਿਆ ਦੂੰਗੀ ਮੈਂ, ਮੇਰੇ ਭਾਜੀ ਨੂੰ ਬਗੈਰ ਚਾਹ ਤੋਂ ਨਹੀਂ ਮੋੜਦੀ ਆ ਉਹ।
ਹਾਂ, ਅੱਗੇ ਦਾ ਤੂੰ ਹੀ ਚਾਹ ਪਿਲਾਉਣਾ, ਅੱਗੇ ਦਾ ਤੂੰ ਹੀ ਚਾਹ
ਹੁਣ ਤਾਂ ਪਾਣੀ ਨਹੀਂ ਦਿੱਤਾ।
ਪਾਣੀ ਨਹੀਂ ਫੜਾਇਆ ਗਿਆ, ਮੇਰਾ ਚਿੱਤ ਨਹੀਂ ਠੀਕ ਆ ਉਹ।
ਪਿਲਾਉਣਾ, ਚਾਹ ਤਾਂ ਇਹੀ ਪਿਲਾਉਂਦੀ ਆ ਵਿਚਾਰੀ।
ਨਾ ਅੱਗੇ ਭਾਜੀ ਮੈਂ ਤੈਨੂੰ ਕਿੱਦੇ ਮੋੜਤਾ ਬਗੈਰ ਚਾਹ ਤੋਂ, ਮੈਨੂੰ ਦੱਸੀ।
ਚਾਹ ਬਣਾਓ, ਪਾਣੀ ਦਿੰਦੀ ਨਹੀਂ।
ਬਿਲਕੁਲ ਨਹੀਂ, ਸਾਊ ਆ ਵਿਚਾਰੀ, ਚਾਹ ਰੋਟੀ ਤੋਂ ਬਿਨਾਂ ਨਹੀਂ ਮੋੜਦੀ।
ਲੈ ਲਓ।
ਇਹਨੂੰ ਪੱਕੀਆਂ ਪਕਾਈਆਂ ਮਿਲਦੀਆਂ ਐ, ਤਾਂ ਹੀ ਐ ਕਰਦਾ, ਜਿੱਦੇ ਵਗ ਗਈ ਨਾ ਮੈਂ ਫੇਰ ਦੇਖੀ।
ਤੁਸੀਂ ਸਲੈਬਾਂ ਛੱਡੋ, ਆ ਲਓ ਪਾਣੀ ਪੀ ਲਓ, ਆ ਲਓ ਜੀਜੂ, ਪਾਣੀ ਪੀ ਲਓ।
ਮੈਂ ਤਾਂ ਪੀ ਲਿਆ ਹੁਣ ਬਹੁਤ।
ਪੀ ਲਓ ਜੀਜੂ, ਵਿਚਾਰੇ ਨੂੰ ਪਾਣੀ ਦੀ ਘੁੱਟ ਵੀ ਨਹੀਂ ਦਿੱਤੀ।
ਉਹ ਪੀ ਲਾ, ਹੁਣ ਤੂੰ ਵੀ ਨਖਰੇ ਲੱਗਿਆ ਕਰਨ।
ਆ ਲਓ ਜੀ, ਆ ਲੈ ਪੀ ਲੈ, ਤਪੀ ਪਈਆਂ ਤੂੰ ਵੀ।
ਹਾਂ।
ਚੱਲ ਛੱਡੋ, ਲੜਾਈ ਝਗੜੇ ਕਰੋ ਬੰਦ। ਚੱਲ ਸਾਲੀਏ, ਹੁਣ ਚਾਹ ਪਿਲਾ ਦੇ ਕਿਹੜੀ।
ਚੱਲ ਭਾਜੀ ਤੂੰ ਕਹਿਣਾ ਤਾਂ ਬਣਾ ਕੇ ਦੇ ਦਿੰਨੀ ਚਾਹ, ਨਹੀਂ ਮੈਨੂੰ ਤਾਂ ਐ ਸੀ ਆਪੇ ਜਦ ਛੋਟੀ ਕਰ ਲੂ ਜਾਂ ਇਹ ਕਰ ਲੂਗਾ।
ਚੱਲ ਇਹਦੇ ਨਾਲ ਪਿਲਾ ਦੇ, ਜਿਹਦੇ ਚਾਹ ਦਾ ਕਰ।
ਤੇਰੇ ਵਰ ਤੇਰੇ ਵਰਗੀ ਚਾਹ ਨਹੀਂ ਕੋਈ ਪਿਲਾ ਸਕਦਾ, ਚਾਹ ਬੜੀ ਸਵਾਦ ਬਣਾਉਣੀ ਹੈ।
ਹਾਂ, ਹੁਣ ਚਾਲੀ ਸਾਲੀ ਦੇ ਹੱਥ ਦੀ ਚਾਹ ਪੀਆ ਕਰ, ਠੀਕ ਆ? ਮੈਂ ਨਹੀਂ ਬਣਾ ਕੇ ਦਿੰਦੀ ਚਾਹ ਚੂ।
ਉਹ ਚਾਹ ਤਾਂ ਤੇਰੀ ਵੀ ਸਵਾਦ ਆਉਂਦੀ ਐ।
ਆ ਦੇਖ ਲਾ, ਦੇਖ ਲਾ, ਆ ਚੂਚਕਰੀ ਨਹੀਂ ਤੇਰੇ ਤੋਂ ਸੰਤੀ ਆ, ਸਾਡੇ ਵਾਲੀ ਵੀ ਮੱਚੀ ਜਾਂਦੀ ਆ ਮੇਰੇ ਤੇ।
ਹਾਂ।
ਚਾਹ ਤਾਂ ਮੇਰੀ ਕੋਈ ਸਵਾਦ ਲੱਗਦੀ ਆ, ਉਹਨੂੰ ਬਣਾਈ ਦੀ ਆ ਉਹ।
ਆਹੋ, ਪਤਾ ਹੀ ਆ।
ਇਹ ਲੌਂਗ ਲੈਚੀਆਂ ਵੱਧ ਪਾਉਂਦੀ ਆ ਸਾਲੀ।
ਹਾਂ, ਉਹ ਤਾਂ ਹੈਗਾ ਹੀ ਆ ਫਿਰ। ਚੱਲ ਮੈਂ ਬਣਾ ਕੇ ਲਿਆਉਣੀ ਆ ਨਾ।
ਵਧੀਆ ਬਣਾ ਲਈ, ਕਿਤੇ ਆਪਦੇ ਵਰਗੀ ਸੜੀ ਜਿਹੀ ਚਾਹ ਬਣਾ ਦੇ।
ਮੇਰੇ ਤਾਂ ਸਿਰ ਦੁਖਣ ਲੱਗਦਾ ਇਹਨੇ ਯਾਰ, ਪਤਾ ਨਹੀਂ ਕਿਹੜੀ ਜਿਹੀ ਜਨਾਨੀ ਆ, ਕੀ ਖਾਂਦੀ ਆ ਕੀ ਨਹੀਂ।
ਉਹ ਮੇਰੀ ਗੱਲ ਸੁਣ ਬਾਈ, ਤੂੰ ਵੀ ਘੱਟ ਬੋਲਿਆ ਕਰ।
ਉਹ ਆ ਵੀ ਤੇਰੇ ਕੋਲ ਹੀ ਬੈਠੀ ਆ, ਉਹਦੀ ਭੈਣ ਹੈ।
ਕੋਈ ਗੱਲ ਨਹੀਂ, ਤੂੰ ਵੀ ਘੱਟ ਬੋਲਿਆ ਕਰ।
ਇਹ ਤਾਂ ਬੋਲਦੀ ਵੀ ਨਹੀਂ।
ਮੈਂ ਕਿੱਥੇ ਬੋਲਦੀ ਆ ਜੀ? ਮੈਂ ਤੁਹਾਨੂੰ ਬੋਲਦੀ ਆ ਕਦੇ ਐਵੇਂ? ਦੱਸੋ ਪਹਿਲਾਂ ਮੈਨੂੰ।
ਉਹ ਚੱਲ ਕੋਈ ਨਾ, ਇੱਕ ਬੰਦਾ ਜੇ ਇੱਕ ਬੋਲਦਾ, ਦੂਆ ਸ਼ਾਂਤੀ ਰੱਖ ਲਿਆ ਕਰੋ।
ਉਹਦੀ ਤਾਂ ਵਿਚਾਰੇ ਦੀ ਦਿਨ ਰਾਤ ਕੁੱਤੇ ਖਾਣੀ ਕਰਦੀ ਆ ਉਹ।
ਚੱਲ ਤੁਸੀਂ ਕੋਈ ਨਾ, ਮੈਂ ਸਮਝਾਉਣਾ ਉਹਨੂੰ ਜਾ ਕੇ, ਮੈਂ ਕਰਦਾ ਗੱਲ।
ਉਹ ਸਮਝਾ ਲੈ।
ਦੇਖ ਲਓ ਭਾਜੀ, ਉਲਟਾ ਇਹ ਵੀ ਤੁਹਾਨੂੰ ਹੀ ਕਹਿ ਗਿਆ।
ਮੇਰੀ ਗੱਲ ਸੁਣ ਸਾਲੀਏ, ਤੂੰ ਪਰਵਾਹ ਨਾ ਮੰਨ, ਮੈਂ ਤੇਰੇ ਨਾਲ ਹਾਂ। ਹੁਣ ਆਪਾਂ ਇਹਨਾਂ ਦੀ ਨੂੰ ਫੜ ਕੇ ਦਿਖਾਵਾਂਗੇ।
ਮੇਰੀ ਗੱਲ ਸੁਣ ਭਾਜੀ, ਤੂੰ ਕਹੀ ਤਾਂ ਜਾਂਦਾ, ਦੇਖ ਤੂੰ ਮੇਰਾ ਭਾਜੀ ਵੀ ਲੱਗਦਾ, ਤੂੰ ਮੇਰਾ ਦਿਓਰ ਵੀ ਲੱਗਦਾ, ਦੂਰੀ ਰਿਸ਼ਤੇਦਾਰੀ ਆਪਣੀ। ਮੈਨੂੰ ਵੀ ਆਏਂ ਆ ਵੀ ਸਾਡੀ ਛੋਟੀ ਦਾ ਘਰ ਨਾ ਖਰਾਬ ਹੋਵੇ, ਮੈਨੂੰ ਆਏਂ ਵੀ ਮੇਰਾ ਘਰ ਨਾ ਪੱਟਿਆ ਜਾਵੇ। ਇਹਨਾਂ ਦੋਹਾਂ ਜਣਿਆਂ ਦੀ ਇੱਕ ਰਹਿ ਆ।
ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ। ਆਪਾਂ ਇਹਨਾਂ ਨੂੰ ਫੜ ਕੇ ਦਿਖਾਵਾਂਗੇ। ਜਦੋਂ ਇਹ ਘਰੋਂ ਜਾਂਦਾ ਨਾ, ਤੂੰ ਮੈਨੂੰ ਜਦੀ ਫੋਨ ਕਰ ਦਿਆ ਕਰ।
ਆਹ ਗੱਲ ਤੇਰੀ ਜਮਾਂ ਵਧੀਆ।
ਹਾਂ, ਤੂੰ ਮੈਨੂੰ ਫੋਨ ਕਰ ਦਿਆ ਕਰ, ਮੈਂ ਜਦੀ ਘਰੇ ਪਹੁੰਚ ਜਿਆ ਕਰੂੰ।
ਹਾਂ, ਜੇ ਤੂੰ ਮੇਰੇ ਨਾਲ ਰਲ ਜੀ, ਫਿਰ ਆਪਾਂ ਦੋਹਾਂ ਨੂੰ ਫੜ ਲਾਂਗੇ।
ਉਹ ਪਰਵਾਹ ਕਾਹਦੀ ਕਰਦੀ ਐ, ਮੈਂ ਤਾਂ ਤੇਰੇ ਨਾਲ ਐ।
ਚੱਲ
ਆਪਣੀ ਤਾਂ ਡਬਲ ਰਿਸ਼ਤੇਦਾਰੀ ਐ।
ਚੱਲ ਚੰਗਾ, ਮੇਰੀ ਗੱਲ ਸੁਣ, ਹੁਣ ਉਹਨਾਂ ਨੂੰ ਜਾ ਕੇ ਕਹਿ ਦੇ, ਕਹੇ ਉਹ ਠੰਡੀ ਹੋ ਗਈ, ਕੋਈ ਨਹੀਂ, ਉਹਨੂੰ ਕਹਿ ਦੀ, ਕਹੇ ਲੜੀ ਨਾ ਹੁਣ ਉਹਦੇ ਨਾਲ, ਆਹੋ ਬੋਲੂਗਾ ਮੁੜ ਕੇ ਫੇਰ ਮੈਨੂੰ।
ਹਾਂ, ਆਹੋ ਮੈਂ ਕਹਿਣਾ। ਠੀਕ ਆ, ਤੂੰ ਕਹੀ ਜੀ ਚਾਹ ਪਾ ਲਿਆ, ਲੌਂਗ ਇਲਾਇਚੀਆਂ ਪਾ ਲਏ।
ਤੇ ਬਸ ਮੈਂ ਹੁਣੇ ਲਿਆਈ, ਬਸ ਹੁਣੇ ਲਿਆਈ।
ਆ ਜਾ।
ਚੱਲ ਚੰਗਾ ਫਿਰ।
ਠੀਕ ਆ, ਠੀਕ ਆ, ਲੜਿਓ ਨਾ, ਠੀਕ ਆ।
ਨਾ ਨਾ।
ਹਾਂ, ਕੋਈ ਲੜਾਈ ਝਗੜਾ ਨਹੀਂ।
ਨਾਲੇ ਤੂੰ ਵੀ ਭੈਣੇ ਮਾੜਾ ਜਿਹਾ ਠੰਡੀ ਰਿਹਾ ਕਰ ਹੁਣ।
ਠੰਡੀ ਆ ਹੁਣ ਤਾਂ, ਹੁਣ ਦੱਸ ਕਿੱਥੋਂ ਗਰਮ ਆ। ਹੁਣ ਤਾਂ ਦੇਖ ਇੰਨੀ ਸਵਾਦ ਤੁਹਾਨੂੰ ਚਾਹ ਪਿਆਈ ਹੈ।
ਹਾਂ, ਚਾਹ ਤਾਂ ਸਵਾਦ ਸੀ।
ਚੱਲ ਮੇਰੀ ਗੱਲ ਸੁਣ, ਤੂੰ ਧਿਆਨ ਰੱਖਿਆ ਕਰੋ ਭਾਈ।
ਅਸੀਂ ਤਾਂ ਧਿਆਨ ਰੱਖ ਲਾਂਗੇ, ਤੂੰ ਆਪਣਾ ਧਿਆਨ ਰੱਖੀ।
ਚੱਲ
ਦਵਾਈ ਦਵਾਈ ਲੈ ਲਈ ਕੋਈ?
ਦਵਾਈ ਤਾਂ ਮੈਂ ਇਹਨੂੰ ਕਹਿੰਨੀ ਆ ਦਵਾ ਕੇ ਲਿਆਊਗਾ।
ਚੱਲ ਠੀਕ ਆ ਫਿਰ, ਚੰਗਾ।
ਉਹ ਚੱਲ ਠੀਕ ਆ ਸਾਲੀਏ, ਇੰਨਾ ਤਾਂ ਤੈਨੂੰ ਸਮਝਾਇਆ, ਠੀਕ ਰਿਹਾ ਕਰ, ਠੀਕ ਆ।
ਠੀਕ ਆ। ਦੇਖ ਲਾ ਰੁੜ ਜਾਣਾ ਕਿਵੇਂ ਉਹਨੂੰ ਨਾਲ ਲਾਉਂਦਾਗਾ।
ਕੁਛ ਕਿਹਾ ਦੀਦੀ?
ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ।
ਅੱਛਾ।
ਚੱਲ ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਚੱਲ ਮੈਂ ਜੇ ਕਿਸੇ ਗੱਲ ਦਾ ਹਨਾ ਗੁੱਸਾ ਨਾ ਕਰੀ, ਜੇ ਮੈਂ ਕੁਛ ਵੱਧ ਘੱਟ ਬੋਲ ਗਈ।
ਚੱਲ ਪਾ ਜੱਫੀ।
ਚੱਲ ਕੋਈ ਨਾ, ਮੇਰੀ ਵੱਡੀ ਭੈਣ ਆ, ਫਿਰ ਕੀ ਹੋ ਗਿਆ?
ਹਾਂ
ਉਹ ਇਹਦੇ ਵਿਚਾਰੀ ਦੇ ਦਿਲ 'ਚ ਕੁਛ ਨਹੀਂ।
ਉਹ ਤਾਂ ਮੈਨੂੰ ਪਤਾ ਹੈ ਜੀ, ਇਹ ਬੋਲ ਪੜਾਕਾ।
ਹਾਂ
ਚੱਲ ਹੁਣ ਤੁਸੀਂ ਜਾਓ, ਐਵੇਂ ਕਬੇਲਾ ਨਾ ਕਰੋ ਹਨਾ।
ਹਾਂ,
ਚੱਲ ਠੀਕ ਹੈ।
ਚੱਲ ਠੀਕ ਆ।
ਚੱਲ ਠੀਕ ਆ, ਧਿਆਨ
ਉਹ
ਤੁਸੀਂ ਵੀ ਗੇੜਾ
ਰੱਖੀ।
ਚੰਗਾ ਚੱਲ, ਕੋਈ ਗੱਲ ਨੀ।
ਮਾਰ ਲਿਓ।
ਚਲ ਆ ਜਾ, ਮੈਨੂੰ ਬੈਂਕ ਦੀ ਕਾਪੀ ਦੇ ਦੇ ਨਾਲੇ। ਲਿਆ ਦੇ ਹੁਣ, ਮੈਂ ਜਾਣਾ, ਬੈਂਕ ਦਾ ਟਾਈਮ ਹੋ ਗਿਆ।
ਲਿਆਉਣੀ ਆ ਜੀ, ਲਿਆਉਣੀ ਆ। ਆ ਮੇਰੀ ਗੱਲ ਸੁਣ ਜੀ, ਮੈਂ ਮੋੜਤੀ ਇਹਨੂੰ ਨਾ ਜੇਬ 'ਚ ਪਾ ਲਾ ਸਾਂਭ ਕੇ।
ਉਹਦਾ ਮੈਂ ਸਾਂਭ ਲੈਂਦਾ।
ਨਾਲੇ ਨਾ ਟਾਈਮ ਬਹੁਤ ਮਾੜਾ ਜੀ, ਬੈਂਕ 'ਚ ਆਉਣ ਜਾਣ ਹੀ ਕਰੀ, ਜਾ ਕੇ ਬੈਂਕ ਸਿੱਧਾ ਘਰੇ ਆ ਜੀ, ਕਿਸੇ ਕੋਲ ਖੜੀ ਨਾ।
ਉਹ ਮੈਨੂੰ ਪਤਾ, ਚੱਲ ਕੋਈ ਗੱਲ ਨਹੀਂ।
ਮੁੜ ਕੇ ਉੱਥੇ ਸੱਥ 'ਚ ਨਾ ਨਾ ਖੜ ਜੀ।
ਨਹੀਂ ਨਹੀਂ।
ਕੋਈ ਪਤਾ ਨਹੀਂ ਤੇਰਾ, ਸਮਝਦਾਰ ਨੂੰ ਤਾਂ ਵੈਸੇ ਇਸ਼ਾਰਾ ਕਾਫੀ ਹੁੰਦਾ, ਪਤਾ ਨਹੀਂ ਸਮਝਿਆ ਕਿ ਨਾ, ਵੀ ਕਿਤੇ ਮੂੰਹ ਚੱਕ ਕੇ ਉੱਧਰ ਨਾ ਵਗ ਜੇ ਇਹ ਛੋਟੀ ਬੰਨੀ। ਐਂ ਕਰਦੀ ਆ, ਫੋਨ ਕਰਦੀ ਆ ਭਾਜੀ ਨੂੰ। ਹੈਲੋ, ਹਾਂ ਭਾਜੀ, ਜੱਸ ਬੋਲਦੀ ਆ। ਓਹੋ, ਭੁੱਲ ਜਾਨੀ ਆ ਮੈਂ ਵੀ ਨੰਬਰ ਤੂੰ ਸੇਵ ਕੀਤਾ ਵੈ। ਹਾਂ ਚੱਲ, ਮੈਂ ਤਾਂ ਐਂ ਕਹਿੰਦੀ ਸੀ ਤੈਨੂੰ, ਹਾਂ ਤੇਰਾ ਬਾਈ ਹੁਣੇ ਗਿਆ ਹੈ। ਹਾਂ ਉਹ ਭੁੱਲ ਜਾਨੀ ਐ, ਘਰੇ ਕੋਈ ਨਹੀਂ ਹੈਗਾ, ਮੈਂ ਕੱਲੀ ਐ, ਮੰਮੀ ਤਾਂ ਸਾਡੀ ਗਈ ਵੀ ਐ ਗਵਾਂਢੀਆਂ ਦੇ। ਹਾਂ ਇਹ ਹੁਣੇ ਗਿਆ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਤੂੰ ਦੇਖ ਲੈ ਘਰੇ ਜਾ ਕੇ, ਕਿਤੇ ਐਂ ਨਾ ਹੋਵੇ ਵੀ ਛੋਟੀ ਲਵੇ ਗਿਆ ਹੋਵੇ ਮੈਨੂੰ ਕਹਿ ਕੇ ਬੈਂਕ ਦਾ। ਦੱਸ ਦੀ ਫੋਨ ਕਰਕੇ। ਹਾਂ ਠੀਕ ਹੈ, ਮੈਨੂੰ ਨਾ ਕਰਨਾ ਪਵੇ ਫੋਨ। ਚੰਗਾ ਚੰਗਾ, ਚੱਲ ਠੀਕ ਹੈ। ਲੈ ਮਣਾ, ਇੱਕ ਤਾਂ ਮੇਰਾ ਫਿਕਰ ਘਟ ਗਿਆ, ਹੁਣ ਆਪੇ ਵੇਖ ਲੂ ਭਾਜੀ, ਨਾਲੇ ਗੁੱਤਨੀ ਨੂੰ ਬਟਾ ਦੇਊ ਉਹਦੀ ਨੂੰ, ਨਾਲੇ ਬੋਦੀਆਂ ਪੱਟੂ ਇਹਦੀਆਂ ਮੈਂ। ਕੋਈ ਗੱਲ ਨਹੀਂ, ਚੱਲ ਮਣਾ ਹੁਣ ਉਹਨੇ ਕੰਮ ਕਰ ਲਾ, ਹੁਣ ਊਂ ਸ਼ਾਂਤ ਚਿੱਤ ਹੋ ਗਈ ਮੈਂ ਵੀ ਦੱਸ।
ਲਾ ਬੈਂਕ ਵਾਲਾ ਕੰਮ ਤਾਂ ਨਿਬੇੜਤਾ, ਉਹਨੂੰ ਮੋਟਰਸਾਈਕਲ ਬਾਹਰ ਹੀ ਲਾ ਦਿੰਦੇ ਆ। ਹਾਂ ਫੇਰ ਜਾਣਾ ਪੈਂਦਾ ਯਾਰ ਕਿਤੇ, ਫਿਰ ਉਹ ਬੜਬੜ ਕਰੀ ਜਾਂਦੀ ਐ। ਇਹ ਕਹਿੰਦਾ ਜਾਂਦੇ ਨਾ, ਕਹਿੰਦਾ ਆਹ ਕੰਮ ਕਰ ਦਿੰਦੇ ਨੇ। ਚੱਲ ਆਹ ਕੰਮ ਤਾਂ ਬਣ ਗਿਆ ਬੈਂਕ ਦਾ। ਆਹ ਲੋ ਵੀ ਕਾਪੀ, ਬੈਂਕ ਦਾ ਕੰਮ।
ਬੂ ਮੈਂ ਮਰ ਜਾ।
ਅੱਛਾ, ਮੂਵੀਆਂ ਦੇਖਣ ਜਾ ਰਹੀਆਂ ਨੇ।
ਲੈ ਹੋਰ ਬੇਲੀ ਮੈਂ ਕੀ ਕਰਦੀ ਨਾ, ਤੁਸੀਂ ਜਾ ਆਏ?
ਹਾਂ ਜਾਇਆ। ਲੈ ਪਾਣੀ ਪੂਣੀ ਦੇ ਦੇ ਫਿਰ।
ਹਾਂ ਪਾਣੀ ਤਾਂ ਮੈਂ ਲਿਆਉਣੀ ਆ, ਤੁਸੀਂ ਜਾ ਆਏ?
ਜਾਇਆ, ਕੰਮ ਬਣ ਗਿਆ ਚੱਲ ਬੈਂਕ ਦਾ ਤਾਂ। ਮੈਂ ਆਰਾਮ ਕਰਦਾ ਨਾ, ਅੰਦਰ ਲਿਆ ਦੇ ਪਾਣੀ।
ਲਿਆ।
ਸਰਜਾ ਦੁਖਦਾ।
ਕੋਈ ਨਾ, ਪੈਨੇ ਹੋ?
ਹਾਂ ਹਾਂ।
ਗੋਲੀ ਤਾਂ ਨਹੀਂ ਚਾਹੀਦੀ?
ਨਹੀਂ ਨਹੀਂ, ਪਾਣੀ ਦੇ ਦੇ।
ਮੈਨੂੰ ਦਵਾਈ ਨਹੀਂ ਦਵਾ ਕੇ ਲਿਆਇਆ।
ਮੈਨੂੰ ਕਹਿ ਦੇਣਾ ਸੀ ਪਹਿਲਾਂ।
ਚੱਲ ਕੋਈ ਨਾ, ਪੈ ਜਾਓ, ਫੇਰ ਦਵਾ ਲਿਆਇਓ।
ਮੈਨੂੰ ਆਈ ਨਹੀਂ ਸਮਝ ਆਈ, ਇਹ ਬੈਂਕ ਜਾ ਵੀ ਆਇਆ, ਮੈਨੂੰ ਬਾਜੀ ਨੇ ਫੋਨ ਨਹੀਂ ਕਰਿਆ। ਲੈ ਕੁੜੇ ਜੱਸ, ਆ ਤਾਂ ਵਾਲੀ ਸੋਹਣੀ ਗੱਲ ਹੋ ਗਈ, ਡਰ ਗਿਆ, ਸੁਧਰ ਗਿਆ। ਹਾਏ ਸੱਚੀ ਸਹੁੰ ਲੱਗੇ ਮੈਨੂੰ ਤਾਂ, ਬਸ ਸ਼ਾਬਾਸ਼ੀ ਦੇਣ ਵਾਲਾ ਹੈ ਨਹੀਂ ਕੋਈ, ਨਹੀਂ ਸ਼ਾਬਾਸ਼ੀ ਮਿਲ ਜਾਂਦੀ। ਇਹਦਾ ਮਤਲਬ ਇਹਨੂੰ ਐ ਹੋ ਗਿਆ ਵੀ ਇਹ ਤਾਂ ਮੇਰੇ ਨਰੇ ਕੁੱਟੂਗੀ, ਤਾਂ ਸੁਧਰ ਗਿਆ, ਗਿਆ ਨਹੀਂ ਹੋਣਾ। ਤਾਂ ਹੀ ਫਿਰ ਮੈਨੂੰ ਭਾਜੀ ਨੇ ਦੱਸਿਆ ਨਹੀਂ। ਭਾਜੀ ਗਿਆ ਤਾਂ ਹੋਊਗਾ ਘਰੇ, ਮੈਨੂੰ ਕਿਹਾਗਾ, ਉਹ ਤਾਂ ਬਲਾਈ ਆਖੇ ਲੱਗਦਾ ਮੇਰੇ। ਚੱਲ ਪਾਣੀ ਫੜਾਉਣੀ ਆ, ਫੜਾ ਕੇ ਮੈਂ ਪਾਣੀ, ਮੁੜ ਕੇ ਫਿਰ ਬੋਲੂਗਾ, ਮੌਕਾ ਮਿਲ ਜੂ ਬੋਲਣ ਦਾ।
ਉਹ ਕਿਹਦਾ ਆ ਗਿਆ ਪੈਣ ਮਿਲਦਾ ਯਾਰ, ਹੈਪੀ ਦਾ।
ਹੈਲੋ।
ਹੈਲੋ, ਹਾਂ ਹੈਪੀ।
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ, ਕੀ ਕਰਦੇ ਸੀਗੇ?
ਬਸ ਕੁਝ ਨਹੀਂ, ਰੈਸਟ ਕਰਦਾ ਸੀ, ਪਿਆ ਸੀ ਮਾੜਾ ਜਿਹਾ।
ਅੱਛਾ, ਮੈਂ ਤਾਂ ਨਾ ਐਂ ਕਹਿੰਦੀ ਸੀ, ਮੈਂ ਨਾ ਬੁਟੀਕ ਵਾਲੀ ਨੂੰ ਸੂਟ ਫੜਾਈ ਸੀ ਸ਼ਹਿਰ।
ਅੱਛਾ।
ਤੇ ਨਾ ਉਹ ਕਾਫੀ ਦਿਨ ਉਹ ਅੱਜ ਕਹਿੰਦੀ ਵੀ ਆ ਕੇ ਲੈ ਜਾਓ ਤੁਸੀਂ।
ਨਾ ਕੋਈ ਤੂੰ ਨਾਲ ਹੀ ਜਾਣਾ?
ਕੰਪਾਊਂਡਰ ਤਾਂ ਘਰੇ ਨਹੀਂ ਹੈਗਾ। ਮੈਂ ਕਿਹਾ ਜੇ ਤੁਸੀਂ ਮੈਨੂੰ ਲੈ ਜਾਂਦੇ।
ਕੋਈ ਗੱਲ ਨਹੀਂ, ਹੁਣੇ ਆਉਣਾ।
ਹਾਂ, ਜੇ ਕੰਮ ਹੈ ਫਿਰ ਰਹਿਣ ਦਿਓ।
ਨਹੀਂ ਨਹੀਂ, ਕੰਮ ਨਹੀਂ, ਕੋਈ ਗੱਲ ਨਹੀਂ, ਲਾਇਆ ਤੂੰ ਕਹੇ ਕਿਵੇਂ ਨਾ ਜਾਈਏ ਜਾਂ ਕੋਈ ਨਾ, ਆਪਾਂ ਚੱਲਦੇ ਆ।
ਹਾਂ, ਫਿਰ ਆ ਜਾਓ, ਬਸ ਮੈਂ ਤਿਆਰ ਹੀ ਹਾਂ।
ਬਸ ਬਸ ਆਇਆ, ਹੁਣੇ ਆਇਆ, ਤਿਆਰ ਹੈ।
ਹਾਂ, ਠੀਕ ਹੈ ਜੀਜੂ, ਠੀਕ ਹੈ।
ਓਕੇ। ਲੈ ਸਾਲੀ ਬੁਲਾਵੇ ਤੇ ਜੀਜਾ ਨਾ ਆਵੇ ਤਾਂ ਕਿਵੇਂ ਹੋ ਸਕਦਾ? ਲੈ ਹੁਣੇ ਚੱਲਦੇ ਆ, ਰੈਸਟ ਫੇਰ ਕਰਾਂਗੇ, ਪਹਿਲਾਂ ਆਪਾਂ ਨੂੰ ਬੁਟੀਕ ਤੇ ਲੈ ਕੇ ਚੱਲਦੇ ਆ।
ਲੈ ਮੈਨੂੰ ਕਹਿੰਦਾ ਪੈਨਾ, ਮੈਨੂੰ ਠਾਈ ਨਾ, ਜੀ ਨਹੀਂ ਲੱਗਦਾ ਕੱਲੀ ਦਾ ਤਾਂ ਮੇਰਾ।
ਮੈਂ ਮਾੜਾ ਜਿਹਾ ਕੰਮ ਜਾਵਾਂ ਬਸੇ ਮੁੰਡੇ ਕੋਲ ਮਿਲ ਕੇ ਆਉਣਾ।
ਨਾ ਕਿਹਦੇ ਕੋਲੇ ਮਿਲ ਕੇ ਆਉਣਾ?
ਉਹ ਪਿੰਡ ਕਿੰਨੇ ਲੋਕ ਵੱਸਦੇ ਨੇ, ਕਿਸੇ ਕੋਲ ਤਾਂ ਜਾਣਾ ਹੀ ਆ, ਕੰਮ ਆ, ਉਹ ਫੇਰ ਸ਼ੱਕ ਲੱਗ ਜਾਂਦੇ ਆ ਕਰਨ ਮਾੜੀ ਮਾੜੀ ਗੱਲ ਤੇ।
ਨਾ ਮੇਰੀ ਗੱਲ ਸੁਣ ਜੀ, ਮੈਂ ਤੈਨੂੰ ਕਿਹਾ ਦਵਾਈ ਦਵਾ ਲਿਆ ਮੈਨੂੰ, ਹੈ ਮੇਰਾ ਚਿੱਤ ਨਹੀਂ ਠੀਕ, ਤੈਂ ਕਿਹਾ ਫੇਰ ਜਾਵਾਂਗੇ, ਮੈਨੂੰ ਅੱਧੇ ਘੰਟੇ ਨੂੰ ਉਠਾ ਦੀ, ਮੈਂ ਤਾਂ ਥੱਕਿਆ ਵਾਂ। ਹੁਣ ਤੇਰੀ ਥਕਾਵਟ ਕਿੱਧਰ ਗਈ?
ਕਾਹਦੀ ਦਵਾਈ ਲੈ ਕੇ ਆਉਣਾ? ਮੈਂ ਲਿਆਉਂ ਆਪੇ, ਦੱਸ ਕਾਹਦੀ ਲੈ ਕੇ ਆਉਣੀ ਆ?
ਮੇਰੇ ਤਾਂ ਸਰੀਰ ਜਿਹਾ ਨਾ ਲੋਟ ਨਹੀਂ ਹੈਗਾ, ਲੱਤਾਂ ਬਾਹਾਂ ਦੁਖਦੀਆਂ, ਮੈਂ ਤਾਂ ਪਤਾ ਨਹੀਂ ਕੀ ਹੈ।
ਬੁਖਾਰ ਹੈ, ਕੀ ਆ?
ਮੈਂ ਤਾਂ ਬੀਪੀ ਵੀ ਚੈੱਕ ਕਰਾ ਕੇ ਆਉਣਾ ਸੀ, ਸਿਰ ਵੀ ਦੁਖੀ ਜਾਂਦਾ, ਢੂਹੀ ਵੀ ਦੁਖੀ ਜਾਂਦੀ ਆ, ਮੈਂ ਨਾਲ ਹੀ ਵਗ ਚੱਲਦੀ ਆ।
ਚੱਲ ਮਿਕਸ ਕਰਾ ਲਿਆਉਂ ਸਾਰੀਆਂ ਦਵਾਈਆਂ, ਕੋਈ ਗੱਲ ਨਹੀਂ।
ਦੇਖ ਲੈ ਦੇਖ ਲੈ, ਨਾ ਜਾਣਾ ਕਿੱਥੇ ਐ?
ਉਹ ਮੈਂ ਪਿੰਦੇ ਕੋਲ ਜਾ ਕੇ ਆਉਣਾ, ਅਸੀਂ ਕੰਮ ਸੀ ਮਾੜਾ ਜਿਹਾ।
ਪਿੰਦੇ ਕੋਲੇ? ਇਹ ਹੁਣ ਪਿੰਦਾ ਕਿਹੜਾ?
ਹੁਣ ਲਿਖ ਕੇ ਦਵਾਂ?
ਲੈ ਕਮਾਲ ਹੋ ਗਈ ਤੇਰੀ, ਤੇਰੀ ਤੀਵੀਂ ਆ ਤਾਂ ਪੁੱਛਦੀ ਆ।
ਉਹ 20 ਮੁੰਡੇ ਨੇ, ਮੈਂ ਤਾਂ ਹਰੇਕ ਜਾਣਦਾ ਕਿ ਤੈਨੂੰ ਦੱਸ ਕੇ ਜਾਇਆ ਕਰੂੰ ਹਰੇਕ ਜਗ੍ਹਾ। ਕੰਮ ਹੁੰਦੇ ਨੇ, ਚੱਲ ਕੋਈ ਨਾ ਜਾ ਕੇ ਆਉਣਾ ਮੈਂ।
ਕੰਮ ਦੱਸ ਤਾਂ ਦੇ ਵੀ ਕੀ ਕੰਮ ਆ।
ਉਹ ਉਹਨੇ ਬੁਲਾਇਆ, ਕੋਈ ਕੰਮ ਜਾ ਕੇ ਦੱਸੂਗਾ ਜਾਂ ਜਾਊਂਗਾ, ਉਹ ਦੱਸੂ ਫਿਰ ਕੀ ਕੰਮ ਹੈ। ਫੋਨ ਆਇਆ ਸੀ ਉਹਦਾ।
ਫੋਨ ਆਇਆ ਸੀ? ਨਾ ਮੈਂ ਤਾਂ ਕੋਈ ਫੋਨ ਨਹੀਂ ਸੁਣਿਆ। ਤੈਨੂੰ ਕਿਹੜੇ ਵੇਲੇ ਫੋਨ ਆ ਗਿਆ, ਕਿਹੜੇ ਵੇਲੇ ਗੱਲ ਕਰ ਲਈ, ਕਿਹੜੇ ਵੇਲੇ ਤੇਰੀਆਂ ਗਿੱਟਾਂ ਮਿੱਟਾਂ ਹੋ ਗਈਆਂ ਤੇ ਹੁਣ ਤੂੰ ਤੁਰ ਵੀ ਪਿਆ।
ਨਹੀਂ, ਅੰਦਰ ਪਿਆ ਸੀ, ਅੰਦਰ ਫੋਨ ਆਇਆ ਸੀ ਹੁਣ।
ਨਾ ਹੁਣ ਇੱਕ ਮਿੰਟ, ਤੈਨੂੰ ਫੋਨ ਜ਼ਰੂਰੀ ਹੈ ਕਿ ਤੇਰੀ ਸਿਹਤ ਜ਼ਰੂਰੀ ਹੈ? ਪਹਿਲਾਂ ਤੂੰ ਮੈਨੂੰ ਐਂ ਦੱਸ।
ਤੂੰ ਉਹੀ ਕੰਮ ਲੱਗੀ ਕਰਨ।
ਦੇਖ ਜੀ, ਮੈਂ ਲੜਦੀ ਨਹੀਂ ਤੇਰੇ ਨਾਲ, ਮੈਂ ਤਾਂ ਤੈਨੂੰ ਐਂ ਪੁੱਛਦੀ ਆ ਵੀ ਜਾਣਾ ਕਿੱਥੇ ਹੈ।
ਹੁਣ ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਜਾਣਾ, ਬੁਲਾਇਆ ਉਹਨੇ, ਫੋਨ ਕਰਿਆ, ਜਾ ਕੇ ਪੁੱਛੂੰ ਤਾਂ ਦੱਸੂਗਾ।
ਨਾ ਤੈਨੂੰ ਐਂ ਨਹੀਂ ਪਤਾ।
ਆ ਕੇ ਦੱਸ ਦਿੰਦਾ ਤੈਨੂੰ, ਦਵਾਈ ਲਿਆਉਂ ਤੇਰੀ, ਕੋਈ ਗੱਲ ਨਹੀਂ।
ਕਮਾਲ ਹੋ ਗਈ ਤੇਰੀ ਜੀ।
ਜਾ ਆਉਣ ਦੇ ਮੈਨੂੰ।
ਬੰਦਾ ਸਿੱਧੇ ਮੂੰਹ ਜਵਾਬ ਹੀ ਨਹੀਂ ਦਿੰਦਾ। ਮੈਨੂੰ ਆਪ ਨਹੀਂ ਪਤਾ ਕਿੱਥੇ ਜਾਣਾ ਹੈ। ਤੂੰ ਕੀ ਲੈਣਾ ਹੈ? ਪਿੰਦੇ ਕੋਲੇ ਜਾਣਾ। ਆ ਪਿੰਦਾ ਨਵਾਂ ਹੀ ਜੰਮ ਪਿਆ, ਪਤਾ ਨਹੀਂ ਕਿਹੜਾ ਪਿੰਦਾ। ਮਣਾ ਇਹ ਬੰਦਾ ਐ ਜੇ ਗੋਲ ਮੋਲ ਗੱਲਾਂ ਕਰੀ ਜਾਂਦਾ, ਅੱਗੇ ਤਾਂ ਕਦੇ ਕਰੀਆਂ ਨਹੀਂ। ਅੱਗੇ ਤਾਂ ਮੈਨੂੰ ਸਾਫ਼-ਸਾਫ਼ ਦੱਸ ਕੇ ਜਾਂਦਾ ਵੀ ਮੈਂ ਬਾਜ਼ਾਰ ਚੱਲਿਆ, ਮੈਂ ਜੈਲੇ ਕੋਲ ਜਾ ਕੇ ਆਉਣਾ, ਮੈਂ ਕਰਨੈਲ ਕੋਲੇ ਜਾ ਕੇ ਆਉਣਾ, ਮੈਂ ਫਲਾਣੇ ਕੋਲੇ ਆਹ ਕੰਮ ਜਾਣਾ। ਅੱਜ ਗੱਲ ਕੀ ਹੈ? ਫੋਨ ਆਇਆ ਕਿ ਬੂ ਮੈਂ ਮਰ ਜਾ, ਕਿਤੇ ਜਿਹੜੀ ਗੱਲ ਤੋਂ ਮੈਂ ਡਰਦੀ ਸੀ ਉਹੀ ਕੁਛ ਤਾਂ ਨਹੀਂ ਹੋ ਗਿਆ। ਫੋਨ ਕਰਾਂ ਮੈਂ ਤਾਂ ਭਾਜੀ ਨੂੰ ਫੋਨ ਕਰਦੀ ਆ, ਖੜ ਜਾ। ਹੈਲੋ, ਹਾਂਜੀ ਭਾਜੀ। ਨਾ ਮੇਰੀ ਗੱਲ ਸੁਣ, ਇਹ ਤਾਂ ਘਰੋਂ ਗਿਆ ਹੈਗਾ ਕਿਸੇ ਪਾਸੇ, ਹੁਣੀ ਜਾ ਤੂੰ, ਮੈਂ ਤੈਨੂੰ ਦੱਸਾਂ। ਹਾਂ, ਦੇਖ ਕੇ ਆ। ਹਾਂ ਹਾਂ, ਬਸ ਜਾ ਵੜ, ਤੇਰੇ ਕੰਮ ਖਸਮਾਂ ਨੂੰ ਖਾਣ ਖੜੇ ਹੋ ਕੇ। ਮੈਂ ਤੈਨੂੰ ਦੱਸਤਾ ਵੀ ਮੇਰਾ ਘਰ ਖਰਾਬ ਹੋ ਜਾਊਗਾ, ਵਗ ਜਾ ਹੁਣੇ, ਵਗ ਜਾ ਬਸ। ਠੀਕ ਹੈ, ਮੈਨੂੰ ਫੋਨ ਕਰਦੀਂ। ਹਾਏ ਮੈਂ ਮਰ ਜਾ, ਮੈਨੂੰ ਲੱਗਦਾ ਜਿਹੜੀ ਗੱਲ ਤੋਂ ਡਰਦੀ ਸੀ ਉਹੀ ਕੁਛ ਹੋ ਗਿਆ, ਮੇਰਾ ਤਾਂ ਘਰ ਪੱਟਿਆ ਗਿਆ। ਹਾਏ ਮੈਂ ਮਰ ਜਾ।
ਹੈਂ, ਉਹ ਤਾਂ ਮੇਰੇ ਵਾਲੀ ਐ। ਇਹ ਸਾਲੀ ਕਿਹਦੇ ਨਾਲ ਬਾਗੀ?